ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ YouTube channel ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਮੋਗਾ ਲੱਗਦਾ ਹੈਗਾ ਜੀ। ਤਲਵੰਡੀ ਭਾਈ ਦੋਸਤੋ ਬਿਲਕੁਲ ਨਜ਼ਦੀਕ ਆ, ਕਾਲੀਏ ਵਾਲਾ ਵੀ ਬਿਲਕੁਲ ਲਾਗੇ ਹੈਗਾ ਪਿੰਡ, ਠੀਕ ਹੈ ਜੀ। ਤੇ ਦੌਲਤਪੁਰਾ, ਮਨਸੂਰ ਦੇਵਾ, ਸੋ ਜੀਰਾ ਵੀ ਜਿਹੜਾ ਤਕਰੀਬਨ ਥੋੜ੍ਹੀ ਵਾਟ ਤੇ ਹੈਗਾ ਦੋਸਤੋ, ਤਕਰੀਬਨ ਬਾਰਾਂ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਹੈਗੀ ਜੀਰੇ ਸ਼ਹਿਰ ਦੀ। ਤੇ ਤਲਵੰਡੀ ਭਾਈ ਤਕਰੀਬਨ ਦੋ ਕੁ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੁਸੀਂ ਇਸ ਪਿੰਡ ਤੋਂ ਜਿਹੜੀ ਮੰਨ ਮੰਨ ਸਕਦੇ ਜੀ। ਤੇ ਬਾਈ ਮਨ ਮਨਜਿੰਦਰ ਦੇ ਕੋਲ ਆਏ ਆ, ਤਕਰੀਬਨ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ, ਤੇ ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ। ਝੋਟੀਆਂ ਮੱਝਾਂ ਦੇ ਵਿੱਚ ਜਿਹੜੇ ਦੋਸਤੋ ਦੋ ਐਨੀਮਲ ਹੋਣਗੇ ਤੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ। ਪਸ਼ੂ ਜਿਹੜੇ ਦੋਸਤੋ ਸਾਰੇ ਹਰ ਵਾਰ ਦੀ ਤਰ੍ਹਾਂ ਪਸ਼ੂ ਚੰਗੇ ਆਉਂਦੇ ਆ। ਆਪਣੀ ਨਰਕ ਪਰਖ ਤਸੱਲੀ ਆਪਣੀ ਕਰਕੇ ਜਿਹੜਾ ਤੁਸੀਂ ਪਸ਼ੂ ਜਿਹੜੇ ਲੈ ਕੇ ਜਾ ਸਕਦੇ ਹੋ। ਸੋ ਅੱਜ ਨਵੇਂ ਸਾਲ ਤੇ ਜਿਹੜੀ ਦੋਸਤੋ ਪਹਿਲੀ ਵੀਡੀਓ ਜਿਹੜੀ ਆਪਣੀ ਬਾਈ ਮਨਜਿੰਦਰ ਦੇ ਕੋਲ ਪੈਣ ਜਾ ਰਹੀ ਆ। ਸੋ ਵਧੇਰੇ ਡਿਟੇਲ ਜਿਹੜੀ ਵਧੇਰੇ ਗੱਲਬਾਤ ਆ ਬਾਈ ਦੇ ਨਾਲ ਆਪਾਂ ਕਰਕੇ ਤੁਹਾਡੇ ਤੋਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵੀਰ ਮਨਜਿੰਦਰ ਦੇ ਕੋਲ ਵਧੇਰੇ ਡਿਟੇਲ ਦੇ ਲਈ। ਆਜੋ ਵੀਰ ਜੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਮਨਜਿੰਦਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ।
ਠੀਕ ਹੈ ਜੀ। ਸੋ ਦੋਸਤੋ ਵੀਰ ਮਨਜਿੰਦਰ ਕਹਿੰਦਾ ਵੀ ਨਵੇਂ ਸਾਲ ਦੀਆਂ ਸਾਰੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈਗੇ ਆ, ਭੈਣ ਭਰਾ ਦੇਸ਼ ਵਿਦੇਸ਼ਾਂ ਵਿੱਚ ਬੈਠੇ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਬਾਈ ਮਨਜਿੰਦਰ, ਅੱਜ ਕਿੰਨੇ ਐਨੀਮਲ ਆਪਣੇ ਕੋਲ ਸੇਲ ਆ ਜੀ?
ਅੱਜ ਚਾਰ ਆ ਜੀ।
ਠੀਕ ਆ ਜੀ।
ਚਾਰ ਪਸ਼ੂ ਆ, ਇੱਕ ਕਾਰ ਆ ਤੇ ਬਾਕੀ ਮੁਰਗੇ ਵੀ ਹੈਗੇ ਦੇਸੀ।
ਅੱਛਾ ਜੀ।
ਹਾਂਜੀ। ਤੇ ਬਾਕੀ ਆਪਾਂ ਨਵੇਂ ਸਾਲ ਤੇ ਗਾਂਹ ਦੀ ਗਾਂਹ ਜਿਵੇਂ ਕਹਿੰਦੇ ਤੁਹਾਡੇ ਵੀ ਲਾਈਕ ਵਿਊ ਵਧਾਉਣੇ ਆ, ਤੇ ਆਪਾਂ ਵੀ ਪਸ਼ੂ ਸੇਲ ਹੀ ਕਰਨੇ, ਬਸ ਜਾਇਜ਼ ਮੁੱਲ ਹੀ ਕਰਨਾ, ਗਾਰੰਟੀ ਨਾਲ ਭੇਜਾਂਗੇ।
ਅੱਜ ਫਿਰ ਵਾਹ। ਹਾਂਜੀ, ਜੈ ਜੀ ਕਰ ਦੇਣਾ ਅੱਜ ਨਵੇਂ।
ਵੀਡੀਓ ਤੋਂ ਕਾਲ ਤੇ ਚਵਾ ਲਓ, ਤੇ ਨਹੀਂ ਵੀ ਚੋਣੇ ਆ ਤੇ ਘਰ ਤੱਕ ਗਾਰੰਟੀ ਵੀ ਲੈ ਲਓ।
ਹੂੰ
ਜਾਇਜ਼ ਮੁੱਲ ਹੋਊਗਾ ਸਾਰਿਆਂ ਦਾ, ਜੇ ਚੰਗੀਆਂ ਚੀਜ਼ਾਂ ਦੇਣੀਆਂ।
ਹੂੰ ਨਾਲੇ ਤਾਂ ਦੋ ਮੱਝਾਂ, ਨਾਲੇ ਵਹਿੜਾਂ, ਨਾਲੇ ਮੁਰਗੇ, ਨਾਲੇ ਇੱਕ ਗੱਡੀ ਹੈਗੀ ਆ, ਇੱਕ ਕਾਰ ਹੈਗੀ।
ਨਾਲੇ ਮੁਰਗੇ, ਘਰ। ਹਾਂਜੀ,
ਦੋਸਤੋ ਵੀਡੀਓ ਨਾਲ ਜਿਹੜਾ ਤੁਸੀਂ ਐਂਡ ਤੱਕ ਲਾਸਟ ਤੱਕ ਬਣੇ ਰਹੋ। ਪੂਰੀ ਜਿਹੜੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਕਾਲ ਕਰ ਸਕਦੇ ਜੀ। ਸੋ ਮਨਜਿੰਦਰ ਵੀਰੇ, ਕਿਹੜੇ ਬੰਨੇ ਸ਼ੁਰੂ ਕਰੀਏ?
ਇੱਧਰ ਹੀ ਆ ਜਾਓ ਜੀ।
ਆ ਜਾਓ ਜੀ।
ਹਾਂਜੀ
ਸੋ ਕੀ ਡਿਟੇਲ ਹੈਗੀ ਜੀ ਇਸ ਝੋਟੀ ਦੀ?
ਬਾਈ, ਦੂਜੇ ਸੂਏ ਝੋਟੀ ਹੈ ਜੀ।
ਜੀ।
ਹੋ ਸਕਦਾ ਮੂੰਹੋਂ ਦੰਦੋਂ ਛਿੱਗੀ ਹੋਵੇ ਤਾਂ, ਵੈਸੇ ਮੈਂ ਵੇਖੇ ਨਹੀਂਗੇ।
ਠੀਕ ਆ।
ਸਿੰਘ ਸਾਈਜ਼ ਦੀ ਚੰਗੀ, ਥਾਲੇ ਦੀ ਪਲੇਅਰ ਹੈ ਜੀ।
ਹਾਂ,
ਲੋਹੜੀ ਵਾਲੇ ਦਿਨ ਦਿਨ ਪੂਰੇ ਆਈ ਤੇਰਾਂ ਤਰੀਕ ਨੂੰ ਇਹਦੇ, ਹਜੇ ਤੇਰਾਂ ਦਿਨ ਪੂਰੇ ਪਏ ਗਿਣਤੀ ਦੇ ਜੀ।
ਲੋਹੜੀ ਵਾਲੇ ਦਿਨ। ਠੀਕ ਆ।
ਜਿੱਦਣ ਲੋਹੜੀ ਆ, ਚੰਗੇ ਘਰਾਣੇ ਤੋਂ ਆਈ ਹੈ ਕਿ ਆਪਾਂ ਘਰ ਵੀ ਦੱਸ ਦਾਂਗੇ ਜੀ, ਆਈ ਗਈ ਵੀ ਦੱਸ ਦਾਂਗੇ, ਪਿੰਡ ਵੀ ਦੱਸ ਦਾਂਗੇ ਜਿੱਥੋਂ ਲਈ ਹੈ, ਸਾਰੀ ਗੱਲਬਾਤ।
ਹਾਂ, ਠੀਕ ਆ। ਹੂੰ ਠੀਕ ਆ।
ਠੀਕ ਹੈ ਜੀ। ਤੇ ਉਹਨਾਂ ਨੇ ਦੱਸਿਆ ਵੀ ਪਹਿਲੇ ਸੂਏ ਨੇ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਪਵਾਇਆ ਵਾ, ਐਤਕੀ ਪਲੱਸ ਜਾਊਗੀ, ਮਾਈਨਸ ਨਹੀਂ ਹੁੰਦੀ।
ਠੀਕ ਹੈ।
ਠੀਕ ਹੈ। ਇਹ ਮਾਲ ਸਾਰਾ ਜਿੰਨਾ ਖੜਿਆ ਤਕਰੀਬਨ ਅੱਜ ਹੀ ਆਇਆ ਜੀ, ਕੱਲੀ ਮੇਰੇ ਕੋਲ ਵੈੜ ਪਹਿਲਾਂ ਦੀ ਆਈ ਵੀ ਆ, ਬਾਕੀ ਮਾਲ ਸਾਰਾ ਅੱਜ ਹੀ ਆਇਆ ਸੀ, ਪੱਠੇ ਪੁੱਠੇ ਵੈੜ ਝੋਟੀ ਨੇ ਚੱਕੇ ਗਏ।
ਠੀਕ ਆ ਜੀ। ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਆ ਤੇ ਸਿੰਗਾ ਸੁੰਗਾ ਦੀ ਬਾਡੀ ਬਣਤਰ ਦੀ ਬੜੇ ਖੁੱਲੇ ਬਿਲਕੁਲ ਸਰੀਰ ਬਣਤਰ ਦੀ ਹੈਗੀ ਆ, ਬਾਡੀ weight ਵੀ ਪੂਰਾ ਹੈਗਾ। ਪਿੱਠ ਪੁੱਠਾ ਮੈਂ ਤੁਹਾਨੂੰ ਤੋੜ ਕੇ ਦਿਖਾਊਂਗਾ ਇੱਕ ਵਾਰੀ ਤਸੱਲੀ ਦੇ ਨਾਲ ਬਾਹਰ ਕੱਢ ਕੇ। ਵੀਰ ਨੂੰ ਆਪਾਂ ਕਹਿੰਦੇ ਇਹਨੂੰ ਖੁੱਲ੍ਹਾ ਪਸ਼ੂ ਲੰਮਾ ਤੋੜ ਕੇ ਦਿਖਾਉਣੇ ਆ, ਤੇ ਬਾਕੀ ਪਿੱਠ ਪੁੱਠੇ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਤੇ ਥਣ ਹਵਾਨਾ ਜਿਹੜਾ ਹੈਗਾ ਦੋਸਤੋ, ਭਾਂਡਾ ਜਿਹੜਾ ਬਿਲਕੁਲ ਖੂਬਸੂਰਤ ਹੈਗਾ, ਖੁੱਲ੍ਹਾ ਆਰਡਰ ਲੇਵਾ ਬਣਾ ਕੇ ਤਿਆਰ ਕਰਦੀ ਪਈ ਹੈ। ਤੇ ਲੋਹੜੀ ਵਾਲੇ ਦਿਨ ਵੀਰ ਕਹਿੰਦਾ ਵੀ ਤਕਰੀਬਨ ਤਕਰੀਬਨ ਸੂਪ ਹੋਊਗੀ ਲੋਹੜੀ ਵਾਲੇ ਦਿਨ ਤੱਕ। ਠੀਕ ਆ। ਕੱਦ ਕਾਠੀ ਜਿਹੜਾ ਦੋਸਤੋ ਨਾਰਮਲ ਮੱਝਾਂ ਜਿਹਾ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ ਜੀ। ਤੇ ਹਾਈਟ ਪੱਖੋਂ ਮੈਂ ਬਿਲਕੁਲ ਤੁਹਾਨੂੰ ਦੱਸਤਾ, ਖੁੱਲ੍ਹੀ ਵੱਡੀ ਹਾਈਟ ਆ, ਵੇਲ ਵੀ ਲੰਬਾਈ ਦੇ ਵਿੱਚ ਵੀ ਪੂਰੀ। ਤੇ ਆਹ ਥਣ ਹਵਾਨਾ ਦੇਖੋ, ਆਹ ਥਣ ਹਵਾਨਾ ਜੇ ਦੋਸਤੋ, ਤਕਰੀਬਨ ਲੇਵੇ ਦੀ ਢਿੱਲ ਢੁੱਲ ਬਹੁਤ ਜ਼ਿਆਦਾ ਹੈਗੀ ਆ ਤੇ ਬਿਲਕੁਲ ਸਿੰਗਲ ਹੱਡੀ ਆ। ਤੇ ਪਿੱਠ ਪੁੱਠਾ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਦੋਸਤੋ, ਚੌੜਾਈ ਹੈਗੀ ਆ, ਥੱਬਿਆਂ ਦੇ ਥੱਬੇ ਆ। ਤੇ ਜਿਹੜਾ ਪਸ਼ੂ ਦੋਸਤੋ ਪਿੱਠ ਪੁੱਠੇ ਦਾ ਚੌੜਾ ਹੈਗਾ, ਅਡਰ ਦੀ ਕੁਆਲਿਟੀ ਆ, ਹਵਾਨਾ ਵੀ ਜਿਹੜਾ ਤਕਰੀਬਨ ਉਹ ਵਧੇਰੇ ਬਣਾ ਕੇ ਤਿਆਰ ਕਰਦਾ। ਤੇ ਝੋਟੀ ਵਧੀਆ ਹੈਗੀ ਆ, ਚੰਗੀ ਸ਼ੌਕੀਨ ਵੀਰਾਂ ਦੇ ਲਈ ਆ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਅੱਗੇ ਘਰੇਲੂ ਬੇਸ 'ਤੇ ਜਿਹੜਾ ਘਰੇਲੂ ਵੀ ਤੁਸੀਂ ਰੱਖਣੀ ਆ ਤੇ ਲਾਹੇਵੰਦ ਹੈਗੀ ਆ। ਤਕਰੀਬਨ ਮੈਂ ਤੁਹਾਨੂੰ ਕੋਲ ਕੋਲੇ ਬਿਲਕੁਲ ਨਜ਼ਦੀਕੀ ਤੋਂ ਜਿਹੜੇ ਬੈਕ ਸਾਈਡ ਤੋਂ ਤੁਸੀਂ ਵੇਖੋ, ਹਜੇ ਵੱਟ ਵੁੱਟ ਕਾਫੀ ਜ਼ਿਆਦੇ ਆ, ਢਿੱਲਾਂ ਬਹੁਤ ਨੇ। ਤੇ ਦਿਨ ਜਿਹੜੇ ਆ ਦੋਸਤੋ ਸ਼ੋਰ ਹੈਗਾ ਵੀ ਦਿਨ ਵੀ ਪਸ਼ੂ ਲੈ ਕੇ ਜਿਹੜਾ ਆਰਡਰ ਤਿਆਰ ਕਰੂਗਾ ਹਜੇ। ਤੇ ਬਾਕੀ ਮਨਜਿੰਦਰ ਵੀਰੇ, ਦੁੱਧ ਦੀ ਨਾਰਮਲੀ ਆਪਾਂ ਦੇਖੀਏ ਤੇ ਕੋਈ ਕਿੰਨੇ ਕੁ ਤੱਕ ਇਸ ਦੀ ਕਪੈਸਿਟੀ ਰਹਿਣ ਦੀ ਸੰਭਾਵਨਾ?
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਚੱਲੂਗੀ ਜੀ। ਜਿਹੜੀ ਆਪਾਂ ਕਹਿੰਦੇ ਨੇ ਸਿੰਗਲ ਹੱਡੀ, ਮੇਨ ਚੀਜ਼ ਆ।
ਹੂੰ
ਜ਼ਿਆਦਾਤਰ ਹਰੇਕ ਦੇ ਪਸ਼ੂ, ਜਿਹੜਾ ਪਸ਼ੂ ਲੈਂਦਾ ਉਹਦੇ ਘਰੇ ਪਸ਼ੂ ਹੁੰਦਾ ਹੀ ਹੈ ਜੀ।
ਹੂੰ
ਠੀਕ ਆ, ਹਰੇਕ ਆਪਦੀ ਚੀਜ਼ ਵੇਖ ਲਓ, ਜਿਹੜੀ ਮੱਝ ਦੇ ਉੱਪਰ ਆ ਸਿੰਗਲ ਹੱਡੀ ਰਹਿ ਗਈ ਜੀ।
ਜੀ
ਜਿਹੜੀ ਮੱਝ ਉੱਪਰ ਸਿੰਗਲ ਹੱਡੀ ਕੱਢੂਗੀ, ਉਹਨੇ ਦੁੱਧ ਕੱਢਣਾ ਹੀ ਕੱਢਣਾ।
ਹਾਂ ਬਿਲਕੁਲ
ਠੀਕ ਆ, ਇਹਨੂੰ ਸਿੰਗਲ ਹੱਡੀ ਦੀ ਮੇਨ ਨਿਸ਼ਾਨੀ ਇਹੀ ਕਹਿੰਦੇ ਹੁੰਦੇ ਆ।
ਬਿਲਕੁਲ।
ਜੇ ਆਪਦੇ ਘਰੇ ਵੀ ਚੈੱਕ ਕਰ ਲਓ, ਜੇ ਤੁਹਾਡੇ ਇੱਕ ਦੋ ਪਸ਼ੂ ਹੈਗੇ ਨਾ, ਜਿਹਦੇ ਉੱਪਰ ਆਏ, ਜਿਹੜੇ ਪਸ਼ੂ ਦੇ ਉੱਪਰ ਹੱਡੀ ਦਿਸੂਗੀ, ਉਹ ਪਸ਼ੂ ਹਮੇਸ਼ਾ ਹੀ ਦੁੱਧ ਵਾਲਾ ਹੁੰਦਾ।
ਹਾਂ ਹੂੰ ਇਹ ਕੋਈ ਨਿਸ਼ਾਨੀਆਂ ਹੁੰਦੀਆਂ ਜੀ।
ਇਹ ਮੇਨ ਨਿਸ਼ਾਨੀ ਹੁੰਦੀ ਸਿੰਗਲ ਹੱਡੀ ਜਿਹਨੂੰ ਕਹਿ ਦਿੰਦੇ ਹੁੰਦੇ ਆ।
ਹਾਂ, ਨਿਸ਼ਾਨੀਆਂ ਹੁੰਦੀਆਂ ਬਿਲਕੁਲ।
ਹਾਂਜੀ,
ਤੇ ਨਾਰਮਲੀ ਤੁਸੀਂ ਦੱਸਤਾ ਵੀ ਬਾਰਾਂ ਚੌਦਾਂ ਲੀਟਰ, ਚੌਦਾਂ ਲੀਟਰ ਦੁੱਧ ਤਾਂ ਪਾਊ।
ਹਾਂ, ਕੱਢੂਗੀ ਕੱਢੂਗੀ ਜੀ।
ਠੀਕ ਆ।
ਹਾਂਜੀ, ਤੇ ਬਾਕੀ ਥਣ ਲੇਵੇ ਦੀ ਆਪਣੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊਗੀ ਆਪਣੀ।
ਤੇ ਤੇ ਤਿੱਪਣ ਤੁੱਪਣ ਬਾਈ ਮਨਜਿੰਦਰ ਤਸੱਲੀ ਕੀਤੀ ਹੈ
ਮੈਂ ਕਹਿੰਦਾ ਫੁੱਲ ਗਾਰੰਟੀ ਹੋਊਗੀ ਇੱਕ ਹਫ਼ਤੇ ਤੱਕ।
ਇੱਕ ਹਫ਼ਤੇ ਤੱਕ?
ਹਾਂ, ਠੀਕ ਆ।
ਬਾਕੀ ਕੋਈ ਵੀ ਆਵੇ ਆਪਣੀ ਤਿੱਪ ਕੇ ਤਸੱਲੀ ਕਰੇ।
ਚਾ ਜੇ ਆ ਕੇ ਤਾਂ ਬੰਦਾ ਚੱਕ ਕੇ ਲੈ ਜੇ, ਨਹੀਂ ਆਪਦੇ ਘਰੇ ਜਾ ਕੇ ਢਾਈ ਡੰਗ ਕਰੋ ਟੱਪ ਕੇ, ਜੇ ਕੋਈ ਕਮੀ ਪੇਸ਼ੀ ਆ ਭਾਰ ਦੀ ਆ, ਆਪਾਂ ਵਾਪਸ ਲੈਣ ਨੂੰ ਤਿਆਰ ਹਾਂ ਜੀ।
ਹਾਂਜੀ ਹਾਂ ਠੀਕ ਆ ਵੀਰੇ।
ਹਾਂਜੀ
ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਥਣ ਵੇਖੋ ਦੋਸਤੋ, ਆਹ ਥਣ ਜੀ, ਆਹ ਸ਼ੇਪ ਦੇਖੋ ਥਣਾਂ ਦੀ, ਕਮਾਲ ਦੀ ਜਿਹੜੇ ਦੋਸਤੋ ਥਣ ਏ, ਵਿੱਥਾਂ ਵਿਰਲਾਂ ਦੀ ਸਪੇਸ ਹੈਗੀ ਆ ਪੂਰੀ ਸੋਹਣੀ ਆ। ਤੇ ਚਾਰੇ ਥਣ ਜਿਹੜੇ ਆ ਦੋਸਤੋ ਬਿਲਕੁਲ ਨਿਖੜਵੇਂ ਆ, ਆਹ ਦੇਖੋ। ਤੇ ਸੂਆ ਦੂਜਾ ਦੋਸਤੋ ਸੂਣ ਦੇ ਵਿੱਚ ਰੈਡੀ ਆ। ਠੀਕ ਆ। ਤੇ ਬਾਈ ਮਨਜਿੰਦਰ ਕਿੰਨਾ ਕੁ ਮੁੱਲ ਕਰਤਾ ਵੀਰੇ, ਕੀ ਡਿਮਾਂਡ ਹੈ?
ਬਾਈ, ਜਿਹੜੀ ਚੀਜ਼ ਹੈ ਜੀ, ਨਵਾਂ ਸਾਲ ਆ ਜੀ, ਅੱਜ ਝੂਠ ਮਾਰਦਾ ਸਾਰਾ ਸਾਲ ਝੂਠ ਹੀ ਚੱਲੂਗਾ। ਅੱਜ ਸੱਚ ਦੱਸਾਂਗੇ।
ਹੂੰ ਅੱਛਾ ਜੀ,
ਮੁੱਲ ਇੱਕ ਪੰਜ ਆ, ਦੇਣੀ ਨੱਬੇ ਦੀ ਆ।
ਠੀਕ ਹੈ, ਠੀਕ।
ਠੀਕ ਆ, ਇਹਦੇ ਵਿੱਚ ਛੋੜ ਹੀ ਹੋਣੇ, ਮੇਰਾ ਬਾਈ ਕੋਈ ਸੌਦੇਬਾਜ਼ੀ ਨਾ ਕਰੇ। ਨਹੀਂ ਕੋਈ ਗੱਲ ਨਹੀਂ, ਝੋਟੀ ਮੈਂ ਤਿਆਰ ਕਰਕੇ ਜਾਂ ਉਹਦੇ ਵਾਲ ਵੂਲ ਤੋਂ ਕੱਟਣ ਵਾਲੇ ਆ, ਝੋਟੀ ਥੋੜੀ ਤਿਆਰ ਕਰਨ ਵਾਲੀ ਅੱਜ ਆਈ ਕਰਕੇ ਆ, ਤੇ ਨਹੀਂ ਤਾਂ ਕੋਈ ਗੱਲ ਨਹੀਂ, ਝੋਟੀ ਮੰਡੀ ਦੇ ਮੇਲਿਆਂ 'ਚ ਵੀ ਪੈਂਦੀ ਹੈ ਝੋਟੀ, ਇੰਨੀ ਚੰਗੀ ਆ।
ਹੂੰ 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 ਜੀ
ਠੀਕ ਆ, ਇਹ ਚੰਗੀ ਨਵਾਈ ਧਵਾਈ ਹੋਵੇ ਤੇ ਝੋਟੀ ਜਿੱਥੇ ਮਰਜ਼ੀ ਪਾ ਲਈਏ ਜੀ।
ਹਾਂ ਠੀਕ ਹੈ ਬਾਈ, ਓਕੇ ਜੀ।
ਮੇਰਾ ਬਾਈ ਕੋਈ ਸੌਦੇਬਾਜ਼ੀ ਨਾ ਕਰੇ।
ਤੁਸੀਂ ਸੌਦਾ ਕਰ ਸਕਦੇ ਜੀ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਤੁਹਾਨੂੰ ਜਿਹੜੀ ਆਪਾਂ ਝੋਟੀ ਦਿਖਾਉਣੀ ਆ, ਤਾਜ਼ੀ ਸੂਈ ਸਵਾਈ ਆ। ਇਹਦੀ ਤਸੱਲੀ ਜਿਹੜੀ ਆ ਤੁਸੀਂ ਦੋ ਟਾਈਮ ਦੀ, ਤਿੰਨ ਟਾਈਮ ਦੀ ਘਰ ਵਿਜ਼ਿਟ ਕਰਕੇ ਕਰ ਸਕਦੇ ਜੀ, ਠੀਕ ਆ। ਇਹਦੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਉਹ ਵੀ ਆਪਾਂ ਬਾਈ ਮਨਜਿੰਦਰ ਤੋਂ ਪੁੱਛ ਲੈਂਦੇ ਆ ਕੀ ਡਿਟੇਲ ਇਸ ਦੀ। ਤੇ ਪਸ਼ੂ ਐਨੀਮਲ ਜਿਹੜੇ ਦੋਸਤੋ, ਜਿੱਦਾਂ ਦਾ ਪਸ਼ੂ ਤੁਸੀਂ ਲਓਗੇ ਉਹੋ ਜਿਹਾ ਰੇਟ ਜਿਹੜਾ ਭਰਨਾ ਪੈਂਦਾ ਆਪਾਂ ਨੂੰ ਤਕਰੀਬਨ। ਆਓ ਚੱਲਦੇ ਹਾਂ, ਇਸ ਦੀ ਵੀ ਡਿਟੇਲ ਪੁੱਛ ਡਿਟੇਲ ਜਿਹੜੀ ਪੁੱਛ ਲੈਂਦੇ ਹਾਂ। ਸੋ ਵੀਰ ਅਮਨਜਿੰਦਰ, ਦੂਜੇ ਨੰਬਰ ਤੇ ਆਪਣੇ ਕੋਲ ਇਹ ਵੀ ਝੋਟੀ ਦੀ ਕੀ ਡਿਟੇਲ ਹੈ ਜੀ?
ਬਾਈ ਜੀ ਇਹ ਵੀ ਕਿਸੇ ਦੇ ਘਰੋਂ ਲਈ ਆ, ਨਾਲ ਪਿੰਡ ਥੰਮਣ ਵਾਲਾ, ਚੰਗੇ ਘਰਾਣੇ ਤੋਂ ਆਈ ਆ, ਕੋਈ ਉਦਾਂ ਦੇ ਘਰੋਂ ਨਹੀਂ ਸੀਗੀ, ਚੰਗੇ ਪਸ਼ੂ ਰੱਖਦੇ ਉਹ ਵੀ ਬੰਦੇ।
ਨਾ ਠੀਕ ਆ। ਹੂੰ ਹੂੰ
ਤੇਰਾਂ ਕਿਲੋ ਉਹਨਾਂ ਦੇ ਘਰੇ ਦੁੱਧ ਚੋਇਆ ਜੀ, ਦੋਨੇ ਟਾਈਮ ਚਵਾਈ ਹੋਈ ਆ।
ਹੂੰ
ਅੱਜ ਸਵੇਰੇ ਆਈ ਘਰੇ ਲਿਆ ਕੇ ਚੋਈ ਆ ਮੱਝ, ਠੀਕ ਆ।
ਹੂੰ
ਪਰ ਮੈਂ ਬਾਰਾਂ ਲੀਟਰ ਕਹੂੰਗਾ ਜੀ, ਗਿਆਰਾਂ ਲੀਟਰ ਤਾਂ ਕਿਸੇ ਨੂੰ ਧਾਰ ਮਾਰਨ ਦੀ ਲੋੜ ਨਹੀਂ ਗੀ ਜੀ।
ਹੂੰ ਬਾਈ ਮਨਜਿੰਦਰ, ਚਵਾਉਣਾ ਪੈਣਾ ਪੱਕਾ।
ਬਾਈ ਮੈਂ ਕਹਿੰਦਾ ਘਰੇ ਆ ਜਾਓ।
ਕਈਆਂ ਦਾ ਨਾ ਕਮੈਂਟਾਂ ਦੇ ਵਿੱਚ ਵੀਰ ਆਪਣੇ ਭਰਾ ਜਿਹੜੀ ਆਡੀਅੰਸ ਆਪਣੇ ਭੈਣ ਭਰਾ ਜੁੜੇ ਆ, ਉਹਨਾਂ ਨੂੰ ਕਈ ਨਾ ਸ਼ੱਕ ਹੁੰਦਾ ਵੀ ਯਾਰ ਨਹੀਂ ਦਿੰਦੀ, ਪਰ ਮੈਂ ਤਾਂ ਕਹਿੰਦਾ ਵੀ ਇਹ ਚਵਾਉਣਾ ਪਊਗਾ ਜਿਹੜਾ ਵੀ ਲੈਣਾ ਆ ਗਿਆ।
ਹਾਂਜੀ ਨਹੀਂ ਬਾਈ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਨਵਾਂ ਸਾਲ ਹੈ, ਜੇ ਅੱਜ ਝੂਠ ਮਾਰੂ ਤਾਂ ਹਮੇਸ਼ਾ ਝੂਠ ਹੀ ਵੱਜਣਗੇ, ਜੇ ਅੱਜ ਸੱਚ ਬੋਲੂ ਤਾਂ ਹਮੇਸ਼ਾ ਸੱਚ ਹੀ ਬੋਲੂੰਗਾ, ਠੀਕ ਹੈ।
ਹੂੰ ਹੂੰ ਹੂੰ
ਜਦੋਂ ਮਰਜ਼ੀ ਬੰਦੇ ਨੂੰ ਧਾਰ ਮਾਰਨ ਦੀ ਲੋੜ ਨਹੀਂ ਗਿਆਰਾਂ ਲੀਟਰ ਦੀ ਤਾਂ ਇੱਥੇ ਤੱਕ ਆਪਣੀ ਗਾਰੰਟੀ, ਦੁੱਧ ਤੇਰਾਂ ਹੀ ਹੋਊ ਮਾਈ ਥੱਲੇ, ਝੋਟੀ ਥੱਲੇ, ਠੀਕ ਆ।
ਠੀਕ। ਹਾਂ
ਹੋ ਸਕਦਾ ਮੂੰਹ ਇਹ ਵੀ ਛਿੱਗੀ ਹੋਵੇ ਤਾਂ ਛਿੱਗੀ ਹੋਵੇ, ਠੀਕ ਹੈ।
ਹਾਂ ਲਓ
ਤੇ ਇੱਕ ਸਾਈਡ ਜ਼ਰੂਰ ਰੱਖਦੀ ਆ, ਪਰ ਧਾਰ ਦਾ ਕੋਈ ਫਰਕ ਨਹੀਂ ਇਹਨੂੰ, ਧਾਰ ਪੋਲੀ ਆ।
ਸਾਈਡ ਰੱਖਦੀ ਆ ਵੀਰ ਨੇ, ਉਹ ਵੀ ਜਿਹੜਾ ਦੱਸਤਾ ਦੋਸਤੋ, ਮੈਂ ਜਦੋਂ ਦਿਖਾਉਣਾ ਸੀ ਤੁਹਾਨੂੰ ਨਾਰਮਲੀ ਉਦੋਂ ਵੀ ਸਮਝ ਜੀ ਲੱਗ ਜਾਂਦੀ ਆ, ਪਰ ਬਾਈ ਕਹਿੰਦਾ ਵੀ ਸਾਈਡ ਰੱਖਦੀ ਆ, ਧਾਰ ਇੱਕ ਦਾ ਫਰਕ ਨਹੀਂ ਹੋਊਗਾ। ਸਿੰਗ ਮੁੰਦਰੀ ਆ ਦੋਸਤੋ, ਰੁਪਈਆ ਵਿੱਚੋਂ ਲੰਘਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਠੀਕ ਹੈ। ਤੇ ਫੇਸ ਦੀ ਕੁਆਲਿਟੀ ਆ ਬਿਲਕੁਲ ਜਿਹੜਾ ਪਤਲਾ ਜਿਹਾ ਫੇਸ ਆ, ਮੂੰਹ ਮੱਥੇ ਦੀ ਬਹੁਤ ਖੂਬਸੂਰਤ ਆ। ਝੋਟੀ ਜਿਵੇਂ ਅੱਗੋਂ ਬਿਲਕੁਲ ਪਤਲੀ ਜੀ ਆ, ਅੱਗੋਂ ਥੋੜ੍ਹੀ ਪਤਲੀ ਆ ਤੇ ਪਿੱਛੋਂ ਆਉਂਦੀ ਆਉਂਦੀ ਉਵੇਂ ਖੁੱਲ੍ਹਦੀ ਜਾਂਦੀ ਆ। ਵੇਖੋ ਉਵੇਂ ਜਿਹੜਾ ਦੋਸਤੋ ਪੁੱਠਾ ਪੁੱਠੇ ਤੋਂ ਵੇਖੋਗੇ ਤਾਂ ਬਿਲਕੁਲ ਥੱਬਿਆਂ ਦੇ ਥੱਬੇ ਆ ਬੈਕ ਸਾਈਡ ਤੋਂ, ਅੱਗੋਂ ਬਿਲਕੁਲ ਪਤਲੀ ਲੱਗਦੀ ਆ। ਅੱਗੋਂ ਖੜ੍ਹ ਕੇ ਵੇਖੀਏ ਤੇ ਪਿੱਛੋਂ ਖੜ੍ਹ ਕੇ ਵੇਖੀਏ ਦੋਸਤੋ ਤੇ ਅਗਲਾ ਜਿਹੜਾ ਮੂੰਹ ਦਾ ਹਿੱਸਾ ਤੇ ਉਹ ਲੁਕੋ ਜਾਂਦੀ ਆ ਤਕਰੀਬਨ। ਬਾਈ ਇਹਨੂੰ ਵੀ ਖੁੱਲ੍ਹ ਗਈ, ਆਪਾਂ ਤਸੱਲੀ ਨਾਲ ਦਿਖਾਇਓ, ਥੋੜ੍ਹਾ ਹੌਲੀ ਤੋਰ ਦਿਓ ਜੀ। ਤੇ ਆਹ ਵੇਖੋ ਜੀ, ਬਾਕੀ ਜਿਹੜਾ ਮਿਲਕ ਬਾਈ ਕਹਿੰਦਾ ਵੀ ਹੋਵੇ ਤਾਂ ਹੋਵੇ ਤੇਰਾਂ ਹੈ, ਬਾਕੀ ਗਿਆਰਾਂ ਲੀਟਰ ਜਿਹੜਾ ਵੀਰ ਅੱਗੋਂ ਔਨਲਾਈਨ ਸੌਦਾ ਕਰਦਾ ਉਹ ਗਿਆਰਾਂ ਲੀਟਰ ਦਾ ਮੰਨ ਕੇ ਲੈ ਜੇ, ਤੇ ਜਿਹੜਾ ਘਰੇ ਚਵਾਈ ਕਰ ਕਰੂਗਾ ਉਹ ਬਾਰਾਂ ਲੀਟਰ ਮੈਂ ਚਵਾ ਦੂੰਗਾ, ਠੀਕ ਹੈ। ਤੇ ਚਵਾਈ ਤੁਸੀਂ ਕਰਨੀ ਹੁੰਦੀ ਹੈ ਦੋਸਤੋ, ਇਹ ਤੁਹਾਡਾ ਨਿਰਣਾ ਹੁੰਦਾ, ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ। ਪਸ਼ੂ ਕੋਈ ਵੀ ਲਓ, ਕਿੱਲੇ 'ਤੇ ਤਸੱਲੀ ਕਰਕੇ ਮਾਲਕ ਦੇ ਓਨਰ ਦੇ, ਉਸ ਤੋਂ ਬਾਅਦ ਪਸ਼ੂ ਜਿਹੜਾ ਖਰੀਦ ਲਿਆ ਕਰੋ। ਆਹ ਥਣ ਹਵਾਨਾ ਵੇਖੋ, ਇੱਕ ਜਿਹੜੀ ਸਾਈਡ ਆ ਦੋਸਤੋ ਉਹ ਬੇਸ਼ੱਕ ਬਾਈ ਰੱਖਦੀ ਆ ਵੀਰ ਕਹਿੰਦਾ, ਬਾਕੀ ਜਿਹੜੀ ਧਾਰ ਦਾ ਕੋਈ ਫਰਕ ਨਹੀਂ ਹੋਊਗਾ। ਤੇ ਕੱਦ ਕਾਠ ਜਿਹੜਾ ਹੈਗਾ ਨੋਰਮਲ ਮੱਝਾਂ ਦੇ ਵਿੱਚ ਜਿਹੜਾ ਪੈਂਦਾ ਕੱਦ ਕਾਠ ਹੈਗਾ, ਤੇ ਮੀਡੀਅਮ ਤੋਂ ਪਲੱਸ ਕਵਾਂਗੇ, ਉੱਚੇ ਕੱਦ ਕਾਠ ਦੇ ਵਿੱਚ ਜਿਹੜੀ ਦੋਸਤੋ ਝੋਟੀ ਆ। ਤੇ ਆ ਕਰੋ ਚੈੱਕ ਜੀ।
ਠੀਕ ਆ। ਤੇ ਬੱਚਾ ਫੀਮੇਲ ਆ ਨਾ ਵੀਰ?
ਹਾਂ, ਕੱਟੀ ਹੈ ਜੀ ਮਗਰ।
ਕੱਟੀ ਹੈਗੀ ਆ ਮਗਰ ਭਰਾਓ, ਇਹ ਵੀ ਚੰਗੀ ਤਰ੍ਹਾਂ ਦੇਖ ਲਓ। ਠੀਕ ਆ, ਮਾਰਕਿੰਗ ਪੂਰੀ ਹੈਗੀ ਆ, ਪਰਸੈਂਟੇਜ ਥੋੜ੍ਹੀ ਬਹੁਤੀ ਘੱਟ ਹੋ ਸਕਦੀ ਆ। ਬਾਕੀ ਨੀਲੀ ਦੇ ਵਿੱਚ ਜਿਹੜੀ ਕੱਟੀ ਪੈਂਦੀ ਆ, ਨੀਲੀ ਰਾਵੀ ਦੇ ਵਿੱਚ ਕੱਟੀ ਪੈਂਦੀ ਆ। ਠੀਕ ਆ ਜੀ, ਜਵਾਬ ਜਿੰਨੇ ਕੁ ਹੈਗੇ ਆ ਪ੍ਰੋਪਰ, ਮਾਰਕਿੰਗ ਕਰੈਕਟਰ ਜਿੰਨੇ ਵੀ ਹੈਗੇ ਹੈਗੇ ਆ ਇਸ ਕੱਟੀ ਦੇ ਵਿੱਚ। ਠੀਕ ਆ, ਤੇ ਆਹ ਜਿਹੜੀ ਝੋਟੀ ਏ, ਤੇ ਵੀਰ ਤੋਂ ਆਪਾਂ ਰੇਟ ਪੁੱਛ ਲੈਂਦੇ ਆ। ਬਾਈ ਮਨਜਿੰਦਰ, ਕੀ ਮੁੱਲ ਇਹਦਾ ਰੱਖਿਆ ਵੀਰ, ਕਿੰਨੇ ਦੀ ਲੈ ਦੇ ਕਰੇਗਾ?
ਬਾਈ ਦੁੱਧ ਦੇ ਹਿਸਾਬ ਨਾਲ ਤਾਂ ਜਿੰਨੀ ਮਰਜ਼ੀ ਕੀਮਤ ਕਰ ਲਗੇ ਜੀ।
ਹਾਂ,
ਕੋਈ ਝੋਟੀ ਦੇ ਵਿੱਚ ਕੱਚ ਕੱਢ ਕੇ ਆਪਾਂ ਬੈਠੇ ਕੱਲੀ ਸਾਈਡ ਤੋਂ ਬਿਨਾਂ, ਉਹ ਵੀ ਧਾਰ ਪੋਲੀ ਆ, ਦੁੱਧ ਨਹੀਂ ਕੋਈ ਵੱਧ ਘੱਟ, ਦੁੱਧ ਸਾਰਾ ਇੱਕੋ ਜਿਹਾ ਜੀ।
ਹਾਂ ਜੀ।
ਠੀਕ ਆ, ਮੁੱਲ ਅਸੀਂ ਆ ਛੇ ਹਜ਼ਾਰ ਰੁਪਇਆ, ਛੋੜ ਆ ਛਿਹੱਤਰ ਹਜ਼ਾਰ ਰੁਪਏ ਦੀ।
ਚੁਹੱਤਰ ਹਜ਼ਾਰ ਚੋਂ ਛੇ ਹਜ਼ਾਰ,
ਅੱਸੀ ਹਜ਼ਾਰ ਤੋਂ ਛੇ ਹਜ਼ਾਰ ਛੱਡ ਕੇ ਜੀ।
ਅੱਸੀ ਹਜ਼ਾਰ ਦੇ ਵਿੱਚੋਂ ਛੋਟ ਆ ਛੇ ਹਜ਼ਾਰ ਤੇ ਚੁਹੱਤਰ ਹਜ਼ਾਰ ਦੀ।
ਹਾਂ, ਛਿਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ। ਹਾਂ, ਬਾਕੀ ਮਾਨਤਾਨ ਆਇਆ ਦਾ ਕਰ ਦਾਂਗੇ।
ਹੂੰ
ਤੇ ਬਾਕੀ ਨਾ ਪਸ਼ੂ ਥੋੜੇ ਦਾਸ ਲੱਗਦੇ ਲੱਗਦੇ ਐ ਵੀ ਪੱਠੇ ਡੱਕੇ ਨਹੀਂ ਚੱਕੇ ਪਸ਼ੂਆਂ ਨੇ।
ਹਾਂ, ਆਹ ਦੇਖੋ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਤੋਂ ਆਹ ਦੇਖੋ। ਠੀਕ ਹੈ ਜੀ, ਆਹ ਥਣ ਹਵਾਨਾ ਜੀ, ਤੇ ਧੱਕ ਬਾਈ ਥੋੜ੍ਹੀ ਜਿਹੀ ਅੱਗੇ ਨੂੰ ਵੀ ਜ਼ਿਆਦੀ ਹੈ ਨਾ।
ਹਾਂ, ਅੱਗੇ ਨੂੰ ਥੋੜੀ ਜ਼ਿਆਦਾ ਤੱਕ।
ਹਾਂ, ਧੱਕ ਅੱਗੇ ਨੂੰ ਆ ਇਸ ਕਰਕੇ।
ਬਾਕੀ ਦੁੱਧ ਪਤਾ ਨਹੀਂ ਕਿੱਥੋਂ ਕੱਢਦੀ ਹੈ, ਪਤਾ ਹੀ ਨਹੀਂ ਕੋਈ ਇਹਦਾ ਹਿਸਾਬ ਹੀ ਨਹੀਂਗਾ।
ਹੂੰ ਸੋ ਇੱਕ ਵਾਰੀ ਤਾਂ ਬਾਈ ਜਦੋਂ ਤੁਸੀਂ ਦੱਸਿਆ ਸੀ ਵੀ ਬਾਰਾਂ ਤੇਰਾਂ ਕਿਲੋ, ਇੱਕ ਵਾਰੀ ਤਾਂ ਮੈਨੂੰ ਵੀ ਲੱਗਾ, ਪਰ ਪਸ਼ੂ ਐਨੀਮਲ ਹਵਾਨੇ ਦੇ ਵਿੱਚ ਕਈ ਨਾ ਜਿੰਨੀ ਕੁ ਗਾੜ ਹੁੰਦੀ ਹੈ ਤੇ ਉਹ ਅੱਗੋਂ ਲੁਕੋ ਲੁਕੋ ਜਾਂਦਾ ਵੀ ਥੋੜ੍ਹਾ ਜੱਜਮੈਂਟ ਨਹੀਂ ਆਉਣ ਦਿੰਦਾ।
ਹਾਂਜੀ, ਹਾਂ, ਦੁੱਧ ਤਾਂ ਪਤਾ ਨਹੀਂ ਇਹਦਾ। ਬਾਕੀ ਬਾਈ ਆਪਣੇ ਚੱਕਰ ਪਤਾ ਕੀ ਆ, ਕੋਈ ਵੀ ਪਸ਼ੂ ਚਾਹੇ ਆਪਣੇ ਕੋਲ ਘਰ ਦਾ ਤੇ ਚਾਹੇ ਕੋਈ ਬਾਹਰ ਦਾ, ਸਵੇਰ ਦਾ ਟਾਈਮ ਹੋਊਗਾ ਚਵਾਈ ਦਾ ਸਾਢੇ ਸੱਤ ਅੱਠ ਵਜੇ ਦਾ ਜੀ।
ਹਾਂ ਹੂੰ
ਠੀਕ ਆ, ਤੇ ਸ਼ਾਮ ਨੂੰ ਛੇ ਵੀ ਆ ਸਕਦੇ, ਸਾਢੇ ਪੰਜ ਵੀ ਹੋ ਸਕਦੇ ਆ।
ਠੀਕ ਆ।
ਹਾਂ, ਕਦੇ ਨਹੀਂ ਮੇਰੇ ਹਿਸਾਬ ਨਾਲ ਤਾਂ ਮੈਂ ਕੋਈ ਦਿਨ ਹੋਊਗਾ ਜਿੱਦਣ ਮੈਂ ਸੱਤ ਵਜੇ ਚੋਈ ਹੋਊਗੀ ਤਾਂ, ਨਹੀਂ ਤਾਂ ਸਾਢੇ ਸੱਤ ਅੱਠ ਵਜੇ ਵੀ ਕਿਸੇ ਨੇ ਆਉਣਾ ਹੋਵੇ ਤਾਂ ਕੋਈ ਚੱਕਰ ਨਹੀਂ, ਤਾਂ ਹੁੰਦਾ ਚੱਕਰ ਹੁੰਦਾ ਵਾ ਜਦੋਂ ਮਰਜ਼ੀ ਆ ਕੇ।
ਹੂੰ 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 ਠੀਕ ਆ। ਲੈ ਵੀ ਦੋਸਤੋ, ਮੁੱਲ ਵੀਰ ਨੇ ਦੱਸਤਾ ਵੀ ਤਕਰੀਬਨ ਅੱਸੀ ਹਜ਼ਾਰ ਡਿਮਾਂਡ ਆ, ਛੇ ਹਜ਼ਾਰ ਵਿੱਚੋਂ ਮਾਨਤਾਨ ਕਰਕੇ ਚੁਹੱਤਰ ਹਜ਼ਾਰ ਦੀ ਜਿਹੜੀ ਇਹ ਝੋਟੀ ਦੇ ਲਏ ਆ। ਨੀਚੇ ਜਿਹੜੀ ਆ ਫੀਮੇਲ ਕੱਟੀ ਹੈਗੀ ਆ, ਫੀਮੇਲ ਕਾਫ ਆ ਨੀਚੇ, ਤੇ ਝੋਟੀ ਚੰਗੀ ਆ। ਬਾਕੀ ਤੁਸੀਂ ਚੁਆਈ ਕਰਕੇ ਤਸੱਲੀ ਕਰਨੀ ਆ, ਉਹ ਤੁਹਾਡੀ ਰਿਸਪੋਂਸੀਬਿਲਟੀ ਆ, ਤੁਸੀਂ ਜ਼ਰੂਰ ਕਰ ਘਰ ਵਿਜ਼ਿਟ ਕਰਕੇ ਪੂਰੀ ਕਰ ਲਿਓ।
ਭਰਾਵਾਂ ਨੂੰ ਬੇਨਤੀ ਹੁੰਦੀ ਜੀ, ਇੱਕ ਟਾਈਮ ਵਾਲੀ ਗੱਲ ਆ ਵੀਡੀਓ ਕਾਲ ਤੇ ਚਵਾ ਲਿਓ ਸੌਦਾ ਕਰਕੇ, ਦੂਜੇ ਟਾਈਮ ਆਪ ਆ ਜਾਇਆ ਕਰੋ।
ਹਾਂ ਹੂੰ ਬਿਲਕੁਲ।
ਠੀਕ ਹੈ, ਹਾਂ, ਕੋਈ ਇਤਰਾਜ਼ ਨਹੀਂ।
ਕਈ ਵਾਰ ਹਨੇਰੇ ਸਵੇਰ ਦਾ ਹੋ ਜਾਂਦਾ ਨਾ ਵੀ ਸ਼ਾਮ ਦੀ ਆਨਲਾਈਨ ਕਰਵਾ ਸਕਦੇ ਹੋ WhatsApp ਤੇ ਵੀਡੀਓ ਕਾਲ।
ਹਾਂ, ਔਰ ਆਨਲਾਈਨ ਕਰਵਾ ਸਕਦੇ, ਸੁਬਾਹ ਆ ਕੇ ਬੰਦਾ ਰੋਕ ਸਕਦਾ ਵਾ। ਹਾਂ, ਬਾਕੀ ਹੁਣ ਤਾਂ ਬਾਬੇ ਵੱਲੋਂ ਕਿਰਪਾ ਵੀ ਦਿਨੇ ਦਿਨ ਧੁੰਦ ਹੁੰਦੀ ਨੀਗੀ, ਦਿਨ ਵਧੀਆ ਲੱਗਣ ਲੱਗ ਪਿਆ।
ਹਾਂ, ਤੇ ਸਵੇਰ ਬੰਦਾ ਆ ਵਿਜ਼ਿਟ ਕਰ ਲੇ। ਹੂੰ ਹੂੰ ਬਿਲਕੁਲ ਬਿਲਕੁਲ। ਤੇ ਦੋਸਤੋ, ਇਸ ਤੋਂ ਬਾਅਦ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ। ਠੀਕ ਹੈ ਜੀ, ਦੋ ਵਹਿੜਾਂ ਦੀ ਵੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਣੇ। ਚੱਲੀਏ ਬਾਈ, ਆ ਜਾਓ।
ਹਾਂਜੀ,
ਆਹ ਦੋ ਵਹਿੜਾਂ ਦੋਸਤੋ, ਤੇ ਹੈ ਬਾਈ ਦੋਵੇਂ ਸੂਈਆਂ ਨੇ, ਦੋਵੇਂ ਸੂਈਆਂ ਨੇ।
ਦੋਨੇ ਸੂਈਆਂ ਜੀ।
ਤੇ ਵੀਰ ਜੀ ਪਹਿਲੇ ਨੰਬਰ ਤੇ ਕਾਲੀ ਵਹਿੜ ਆ ਗਈ ਆ, ਪਾਈਏ ਚਾਨਣਾ ਜੀ।
ਹਾਂਜੀ, ਇਹ ਜਰਸੀ ਸਾਹੀਵਾਲ ਕ੍ਰੋਸ ਹੈ ਜੀ।
ਠੀਕ ਹੈ।
ਠੀਕ ਆ, ਇਹ ਕੱਲ ਸੌਦਾ ਹੋਇਆ ਸੀ ਉਹਨਾਂ ਦੇ ਘਰੇ ਮਾਲਕਾਂ ਦੇ ਗੱਭਣ ਦਾ, ਤੇ ਰਾਤ ਦੇ ਸੂਪੀ ਆ।
ਹਾਂ ਹਾਂਜੀ, ਅੱਛਾ ਜੀ।
ਠੀਕ ਆ, ਤੇ ਉਹ ਤਾਂ ਕਹਿੰਦੇ ਵੀ ਅੱਜ ਸਵੇਰੇ ਹੀ ਸਵਖਤੇ ਰਾਤ ਵਿੱਚ ਚੋਈ ਸੀ ਪੰਜ ਛੇ ਵਜੇ, ਸਵਖਤੇ ਬੱਚਾ ਜਗਾਉਣਾ ਸੀ ਰਾਤ ਦੀ ਸੂਈ ਕਰਕੇ ਜੇਰ ਪੈਣ ਤੋਂ ਬਾਅਦ, ਵੀ ਸੱਤ ਸਾਢੇ ਸੱਤ ਕਿਲੋ ਬੋਲਾ ਕੱਢ ਲਿਆ ਜੀ।
ਹੂੰ ਹੂੰ ਹੂੰ
ਬਾਕੀ ਆਪਾਂ ਬੋਲੇ ਦੀ ਕੋਈ ਗਿਣਤੀ ਨਹੀਂ, ਆਪਾਂ ਕੁਝ ਵੀ ਨਹੀਂ ਕਹਿੰਦੇ ਜੀ। ਦੁੱਧ ਵੀਹ ਪਲੱਸ ਜਾਊਗੀ, ਥਣ ਲੈ ਤੋਂ ਵੇਖ ਲਓ ਤੁਸੀਂ, ਜੱਜਮੈਂਟ ਤੁਸੀਂ ਆਪਦੀ ਆਪ ਕਰ ਲੈਣੀ ਆ।
ਹੂੰ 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 ਲਓ ਵੀ ਦੋਸਤੋ,
ਹਾਂ, ਸੀਲ ਸਲੱਗ ਬਹੁਤ ਆ, ਨਿਆਣਾ ਪਾਓ ਚਾਹੇ ਨਾ ਪਾਓ।
ਤੇ ਇਕੱਤੀ ਦਸੰਬਰ ਕੱਲ ਰਾਤ ਹੀ ਸੂਈ ਹੈ ਨਾ?
ਹਾਂ, ਰਾਤ ਹੀ ਸੂਈ।
ਰਾਤ ਹੀ ਸੂਈ ਆ।
ਹਾਂਜੀ
ਤੇ ਬੱਚਾ ਮੇਲ ਆ ਗਿਆ ਥੱਲੇ।
ਹਾਂਜੀ।
ਬੱਚਾ ਜਿਹੜਾ ਦੋਸਤੋ ਬੱਚਾ ਹੈਗਾ, ਠੀਕ ਹੈ, ਬੱਚਾ ਜਿਹੜਾ ਦੋਸਤੋ ਇਸ ਵੈੜ ਦੇ ਥੱਲੇ ਆ। ਤੇ ਥਣ ਭਾਂਡਾ ਤੁਸੀਂ ਵੇਖ ਕੇ ਚੈੱਕ ਕਰੋ। ਆਹ ਵੇਖੋ, ਆਰਡਰ ਚੰਗਾ ਖੁੱਲ੍ਹਾ ਆਰਡਰ ਹੈਗਾ। ਤੇ ਮਿਲਕ ਜਿਹੜਾ ਦੋਸਤੋ ਪਾ ਦੂਗੀ, ਤਕਰੀਬਨ ਲੇਵਾ ਲੈ ਕੇ ਜਿਹੜਾ ਔਖਾ ਹੋ ਜਾਊਗਾ ਪਸ਼ੂ ਤੋਂ ਤੁਰਨਾ, ਤੇ ਹਜੇ ਤਾਜ਼ੀ ਸੂਈ ਆ।
ਉਧਰੋਂ ਇੱਧਰ ਨੂੰ ਤੁਰੀ
ਆਹ ਦੇਖੋ ਹਵਾਨਾ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਨੂੰ ਵੀ ਜਿਹੜਾ ਇਹੋ ਜਿਹਾ ਹਵਾਨਾ ਨਹੀਂ ਲੱਗਾ ਹੋਵੇਗਾ ਤਕਰੀਬਨ ਜਿਹੜਾ ਇਸ ਵਹਿੜ ਨੂੰ ਲੱਗਾ। ਤੇ ਠੀਕ, ਬਾਕੀ ਬਾਈ ਮਨਜਿੰਦਰ ਜੇਰ ਜੂਰ ਪ੍ਰੋਪਰ ਪਈ ਆ,
ਪ੍ਰੋਪਰ ਪ੍ਰੋਪਰ ਉਹਨਾਂ ਦੇ ਘਰੇ ਪਈ ਹੈ ਜੀ, ਉਹਨਾਂ ਦੇ ਘਰੇ ਪਈ ਹੈ।
ਉਹਨਾਂ ਦੇ ਘਰੇ ਪਈ ਆ ਉਹਨਾਂ।
ਫੇਰ ਜੇਰ ਪਵਾ ਕੇ ਮੈਂ ਤਾਂ ਘਰ ਲੱਦ ਕੇ ਲਿਆਇਆ। ਜੇ ਆਪਾਂ ਉਦਾਂ ਹੀ ਸੌਦਾ ਕਰਕੇ ਸਵਾ ਕੇ ਜੇਰ ਘਰੇ ਲਿਆ ਕੇ ਪਾਈਏ, ਪਸ਼ੂ ਬਿਮਾਰ ਹੋਣ ਦਾ ਡਰ ਹੁੰਦਾ।
ਹਾਂ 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 ਆਹ ਲਓ ਜੀ, ਆਹ ਜਿਹੜਾ ਫੇਸ ਹੈਗਾ ਦੋਸਤੋ, ਠੀਕ ਹੈ, ਮੂੰਹ ਮੱਥਾ ਵੇਖ ਲਓ ਇੱਕ ਵਾਰੀ, ਚੈੱਕ ਕਰ ਲਓ ਤਸੱਲੀ ਦੇ ਨਾਲ।
ਹਾਂ, ਮਨ ਇਨਫੈਕਸ਼ਨ ਵੱਧ ਜਾਂਦੀ ਆ। ਲਗਨ ਇੱਧਰ ਆ ਜਾਵੇ,
ਤੇ ਆਹ ਥਣ ਲੇਵਾ ਵੇਖੋ, ਚੰਗਾ ਵੱਡਾ ਜਿਹੜਾ ਖੁੱਲ੍ਹਾ ਆਰਡਰ ਦੋਸਤੋ ਵੈੜ ਨੂੰ ਲੱਗਾ ਹੈਗਾ।
ਆ ਫੜੀ ਬਈ।
ਤੇ ਮਿਲਕ ਜਿਹੜਾ ਵੈੜ ਤਕਰੀਬਨ ਪਾ ਦੂਗੀ। ਆਹ ਵੇਖੋ ਜੀ, ਬਿਲਕੁਲ ਥਣਾਂ ਦਾ ਭਰਾ ਵੇਖੋ, ਚਾਰੇ ਥਣਾਂ ਦਾ, ਆਹ ਮਗਰਲੇ ਥਣਾਂ ਦਾ ਭਰਾ ਵੇਖ ਲਓ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਚੁਆਈ ਬਹੁਤ ਬੋਲੀ ਦਾ, ਰੱਸੀ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ ਜੀ।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਸੀਲ ਸਲੱਗ ਬਹੁਤ ਆ। ਚੱਲ ਗਗਨ ਕੱਢੀ ਬਾਹਰ
ਲਓ ਵੀ ਦੋਸਤੋ, ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਤਕਰੀਬਨ ਥਣ ਦੀ ਜਿਹੜੀ ਚੈਕਿੰਗ ਹੈਗੀ ਆ ਤੁਹਾਨੂੰ ਦਿਖਾ ਦਿੱਤੀ ਵੀਰ ਨੇ ਕਰਕੇ, ਥਣ ਚੈੱਕ ਪਾਸ ਕਰਾਤੇ ਆ। ਬਿਲਕੁਲ ਚੰਗਾ ਚਵਾ ਹੈਗਾ, ਪੋਲਾ ਚਵਾ, ਭੈਣਾਂ ਬੀਬੀਆਂ ਲੇਡੀਜ਼ ਵੀ ਭਰਾ ਬੜੇ ਆਰਾਮ ਨਾਲ ਤੁਸੀਂ ਸੌਖੇ ਤਰੀਕੇ ਨਾਲ ਚਵਾਈ ਕਰ ਸਕਦੇ ਜੇ ਇਹੋ ਜਿਹੇ ਐਨੀਮਲ ਦੀ। ਤੇ ਆਹ ਕਰੋ ਚੈੱਕ, ਆਹ ਦੇਖੋ ਥਣ ਹਵਾਨਾ ਜਿਹੜਾ ਦੋਸਤੋ ਬਹੁਤ ਖੁੱਲ੍ਹਾ ਹੈਗਾ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀ ਵੱਡੀਆਂ ਵਹਿੜਾਂ ਦੇ ਜਿਹੜਾ ਇਹੋ ਜਿਹਾ ਹਵਾਨਾ ਲੱਗਾ ਹੁੰਦਾ ਤਕਰੀਬਨ। ਤੇ ਬਾਕੀ ਬਾਈ ਮਨਜਿੰਦਰ ਹੈ ਸ਼ੁੱਧ ਹਵਾਨਾ ਹੀ ਆ, ਕੋਈ ਭਲ ਭੁੱਲ ਇਹਦੇ 'ਚ ਹੈ ਨਹੀਂ ਗੀ।
ਘੁਮਾ ਲਗਾ। ਮੈਂ ਕਹਿੰਦਾ ਇੱਕ ਪਰਸੈਂਟ ਵੀ ਨਹੀਂ ਬਾਈ ਭਾਲਦੀ। ਹਾਂ, ਦੁੱਧ ਵੀ ਜੇ ਸਹੀ ਮੈਂ ਗਾਰੰਟੀ ਵੈਸੇ ਦਿੰਦਾ ਨਹੀਂ ਗਾ, ਪਰ ਹੁਣ ਪੰਦਰਾਂ ਕਿਲੋ ਬੋਲਾ ਤਿਆਰ ਹੋ ਗਿਆ ਥੱਲੇ, ਚੌਦਾਂ ਪੰਦਰਾਂ ਕਿਲੋ ਨਾ ਦੋਨੇ ਟਾਈਮ ਦੀ ਚਵਾਈ ਕਰ ਲਓ।
ਹਾਂ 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 ਹੂੰ
ਉਹ ਕਹਿੰਦੇ ਚਵਾਈ ਕਰਕੇ ਵੀ ਇਹਨੇ ਪਤਾ ਨਹੀਂ ਕਿਹੜੇ ਕਿਹੜੇ ਹਿਸਾਬ ਨਾਲ ਹਵਾ ਭਰ ਲਈ ਲੇ ਵਿੱਚ, ਇੰਨਾ ਤਾਂ ਗਾਣੇ ਦੁੱਧ ਤਾਰਿਆ ਥੱਲੇ, ਦੁੱਧ ਨੂੰ ਬਹੁਤ ਜ਼ਿਆਦਾ।
ਹਾਂ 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 ਹਾਂ। ਲਓ ਵੀ ਦੋਸਤੋ, ਖਰੀਦ ਲਿਓ, ਚੰਗੀ ਵੈੜ ਆ ਤਕਰੀਬਨ, ਤੇ ਆਪਦੀ ਸੋਚ ਸਮਝ ਨਾਲ ਤੁਸੀਂ ਖਰੀਦ ਲਿਓ। ਚੁਆਈ ਵੀਰ ਨੇ ਬਿਲਕੁਲ ਤਸੱਲੀ ਨਾਲ ਤੁਹਾਨੂੰ ਦਿਖਾਤੀ ਆ।
ਇੱਥੇ ਬੰਨ
ਇੱਧਰ ਹੀ ਬੰਨ ਲਓ ਬੇਸ਼ੱਕ, ਇੱਧਰ ਹੀ ਬੰਨ ਲਓ।
ਇੱਥੇ
ਠੀਕ ਹੈ ਜੀ। ਵੈੜ ਚੰਗੀ ਆ, ਤਾਜ਼ੀ ਸੂਈ ਆ। ਪਸ਼ੂ ਇੱਕ ਦੋ ਦਿਨ ਜਿਹੜਾ ਤਾਂ ਦੋਸਤੋ ਪੱਠੇ ਪੁੱਠੇ ਚੱਕਣ ਲੱਗੂਗਾ, ਫੀਡ ਫੂਡ ਦਾਣਾ ਦੂਣਾ ਚੱਕਣ ਲੱਗੂਗਾ ਤੇ ਬਿਲਕੁਲ ਮੇਨਟੇਨ ਕਰੂਗਾ ਆਪਦੇ ਆਪ ਉੱਪਰਲੀ ਜਿਹੜੀ ਸਿਹਤ ਨੂੰ। ਠੀਕ ਹੈ ਜੀ। ਤੇ ਇੰਟਰਨਲੀ ਵੀ ਪਸ਼ੂ ਜਿਹੜਾ, ਅੰਦਰੂਨੀ ਵੀ ਪਸ਼ੂ ਥੋੜ੍ਹਾ ਕਿਤੇ ਨਾ ਕਿਤੇ ਵੀਕ ਹੋਇਆ ਹੁੰਦਾ, ਕਿਉਂਕਿ ਪਸ਼ੂ ਜਿਹੜਾ ਤਾਜ਼ਾ ਸੂਇਆ ਹੁੰਦਾ ਤੇ ਦੋ ਤਿੰਨ ਦਿਨਾਂ ਤੱਕ ਇਹੋ ਵੈੜ ਨੇ ਤਕਰੀਬਨ ਉੱਪਰੋਂ ਜਦੋਂ ਵੱਖੀ ਬੁੱਖੀ ਪਿੰਡਾ ਪੁੰਡਾ ਪੂਰਾ ਭਰ ਲੈਣਾ ਇਹਨੇ ਤਕਰੀਬਨ। ਤੇ ਬਾਈ ਮਨਜਿੰਦਰ, ਇਹਦਾ ਹੁਣ ਮੁੱਲ ਕੀ ਡਿਮਾਂਡ ਕਰ ਦਿੱਤੀ ਹੈ?
ਬਈ ਚਾਰੂ ਬਹੁਤ ਜ਼ਿਆਦਾ ਹੈ ਜੀ, ਦੂਜਾ ਸੂਆ ਵਾ, ਚਾਰੂ ਬਹੁਤ ਜ਼ਿਆਦੇ ਆ ਤੇ ਮੇਨ ਚੀਜ਼ ਸੀਲ ਸਲੱਗ ਬਹੁਤ ਆ।
ਹਾਂ ਹਾਂ
ਇੱਕ ਤਾਂ ਮੇਰੇ ਭਰਾ ਉਹਦੇ ਪੈਸੇ ਲਾ ਦਿੰਦੇ ਆ, ਉਹਦਾ ਫਾਇਦਾ ਕੀ ਹੈ, ਥੱਲੇ ਨਾ ਬਹਿਣ ਦਿੱਤਾ।
ਹੂੰ ਹੂੰ ਜੀ
ਠੀਕ ਹੈ, ਪੈਸੇ ਲਾਏ ਦਾ ਇਹਨੂੰ ਕੋਈ ਚੱਕਰ ਨਹੀਂ, ਭਲਾ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਓ ਜੀ।
ਹੂੰ ਹੂੰ
ਠੀਕ ਆ, ਬੁੜੀਆਂ ਚੋਲਣ ਬੰਦੇ ਚੋਲਣ ਕੋਈ ਪਰਵਾਹ ਹੀ ਨਹੀਂ ਗੀ।
ਬਿਲਕੁਲ।
ਹਾਂਜੀ, ਤੇ ਮੁੱਲ ਇਹਦਾ ਬਵੰਜਾ ਹਜ਼ਾਰ ਆ ਜੀ, ਜੈਸ ਨੂੰ ਇਹਦੀ ਚੁਤਾਲੀ ਹਜ਼ਾਰ ਦੀ ਆ।
ਤੇ ਹਾਂ, ਚੁਤਾਲੀ ਹਜ਼ਾਰ ਦੀ ਆ।
ਹਾਂਜੀ, ਅੱਠ ਹਜ਼ਾਰ ਰੁਪਏ ਛੋਟ ਕਰ ਦੇਣੀ ਬਸ ਉਹਦੀ ਵੀ।
ਠੀਕ ਆ
ਹਾਂ ਮੇਰਾ ਬਾਈ ਇਹ ਵੀ ਕੋਈ ਸੌਦੇਬਾਜ਼ੀ ਨਾ ਕਰੇ ਹੁਣ ਬਸ।
ਠੀਕ ਆ। ਸੋ ਦੋਸਤੋ ਚੁਤਾਲੀ ਹਜ਼ਾਰ ਵੀਰ ਕਹਿੰਦਾ ਵੀ ਲੈ ਦੇ ਆ, ਠੀਕ ਹੈ। ਤੇ ਡਿਮਾਂਡ ਵੀ ਤੁਹਾਨੂੰ ਵੀਰ ਨੇ ਦੱਸਤੀ ਆ ਤੇ ਹੈ ਵਧੀਆ ਹੈ, ਚੰਗੀ ਹੈ, ਦੁੱਧ ਚੋਣ ਨੂੰ ਵਾਧੂ ਆ, ਖੁੱਲ੍ਹਾ ਦੁੱਧ ਆ ਤਕਰੀਬਨ। ਮੈਂ ਪਹਿਲਾਂ ਤੁਹਾਨੂੰ ਪੂਰਾ ਬਿਆਨ ਕਰਤਾ, ਪੂਰਾ ਜਿਹੜਾ ਤੁਹਾਨੂੰ ਇੱਕ ਵਰਣਨ ਹੀ ਕਰ ਦਿੱਤਾ ਹੈਗਾ ਵੀ ਪਸ਼ੂ ਤਾਜ਼ਾ ਸੂਇਆ ਕਰਕੇ ਆ, ਹਜੇ ਵੱਖੀਆਂ ਬੁੱਖੀਆਂ ਤੁਹਾਨੂੰ ਲੱਗੂਗਾ ਵੀ ਤਕਰੀਬਨ ਪ ਪਸ਼ੂ ਇੱਕ ਦੋ ਦਿਨ ਕਿੰਨਾ ਪੱਠੇ ਨਹੀਂ ਚੁੱਕਦਾ ਗਾ ਜਦੋਂ ਨਵਾਂ ਕਿਸੇ ਥਾਂ 'ਤੇ ਆ ਜਾਂਦਾ। ਅਤੇ ਓਵਰਆਲ ਜਿਹੜੀ ਥਣਾਂ ਦੀ ਇੱਕ ਵਾਰੀ ਕੁਆਲਿਟੀ ਬਿਲਕੁਲ ਨਜ਼ਦੀਕ ਤੋਂ ਤੁਸੀਂ ਜ਼ਰੂਰ ਦੇਖ ਲਓ। ਬਿਲਕੁਲ ਗੁੱਲ ਥਣ ਅਤੇ ਮੋਟਾ ਥਣ ਆ ਦੋਸਤੋ, ਆਹ ਵੇਖੋ ਜੀ। ਠੀਕ ਹੈ ਜੀ। ਕਿਸੇ ਪਾਸਿਓਂ ਵੀ ਜਿਹੜਾ ਕਿਸੇ ਵੀਰ ਨੂੰ ਭੁਲੇਖਾ ਨਾ ਰਹਿ ਜਾਵੇ ਵੀ ਤਕਰੀਬਨ ਕੋਈ ਆਪਣਾ ਕਿਸੇ ਪਾਸੇ ਵੀ ਸਾਈਡ ਜਿਹੜੀ ਰਹਿ ਗਈ ਹੈ ਵਿਖਾਉਣ ਨੂੰ, ਅਤੇ ਹਰ ਪਾਸੇ ਤੋਂ ਬੈਕ ਸਾਈਡ ਤੋਂ ਸੱਜੇ ਖੱਬਿਓਂ ਬਿਲਕੁਲ ਤੁਸੀਂ ਨਜ਼ਦੀਕੀ ਤੋਂ ਦੇਖ ਲਓ ਇੱਕ ਵਾਰੀ ਅਤੇ ਬਾਅਦ ਵਿੱਚ ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ। ਅਤੇ ਚੁਤਾਲੀ ਹਜ਼ਾਰ ਬਾਈ ਲਾਸਟ ਹੀ ਨਾ।
ਹਾਂਜੀ
ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਹੈਗੀ ਵੀਰ ਦੇ ਕੋਲ, ਵੱਡੀ ਡੱਬੀ ਵੈੜ ਹੈਗੀ ਤਕਰੀਬਨ, ਉਹਦੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ ਆਪਣੀ ਵੈੜ ਦੀ।
ਬਾਈ, ਬਾਈ ਇਹ ਥੱਲੇ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਆ ਜੀ, ਪੂਰਾ ਤੇਰਾਂ ਕਿਲੋ ਜਿਹੜਾ ਭਾਂਡੇ ਦੇ ਵਿੱਚ ਪਾਉਂਦੀ ਪਈ ਆ।
ਐਚ ਠੀਕ ਆ ਠੀਕ ਆ,
ਬੱਚਾ ਹੈ ਨਹੀਂ ਗਿਆ, ਬੱਚਾ ਖੜਾ ਲਾਂ ਤੇ ਜਿੰਨੇ ਮਰਜ਼ੀ ਵੱਟ ਲਾਂ, ਨਾ ਗਲਤ ਕੰਮ ਕਰਨਾ ਤੇ ਨਾ ਕੀਤਾ ਤੇ ਨਾ ਕਰਨਾ ਗਾ।
ਸਹੀ ਸਹੀ ਹੈ।
ਠੀਕ ਹੈ, ਬੱਚਾ ਹੈ ਨਹੀਂ ਗਾ, ਉਹ ਕਹਿੰਦੇ ਵੀਹ ਦਿਨ ਹੋ ਗਏ ਆ।
ਹੂੰ
ਮੈਂ ਕਿਹਾ ਠੀਕ ਹੈ ਜੀ, ਬੱਚਾ ਮਰਿਆ ਵੇ ਦਾ, ਉਹਨਾਂ ਦੇ ਘਰੇ ਮਰਿਆ, ਮੈਨੂੰ ਤਾਂ ਪਤਾ ਵੀ ਨਹੀਂ ਗਾ।
ਠੀਕ ਆ, ਮਤਲਬ ਕਿ ਆਪਾਂ ਨੂੰ ਵੀਹ ਦਿਨ ਕਹਿ ਕੇ ਦਿੱਤੀ ਹੋਈ ਆ।
ਠੀਕ ਹੈ, ਨਾ ਉਹਨਾਂ ਨੇ ਵੀਹ ਦਿਨ ਕਹਿ ਕੇ ਦਿੱਤੀ ਆ। ਬਾਕੀ ਇਹਦੀ ਜਿਹੜਾ ਪਾਣੀ ਨਾ ਪੈ ਗਈ ਤੇ ਛੇ ਤੋਂ ਉੱਪਰ ਫੈਨ ਆ ਜਾਂਦੀ ਆ, ਨਹੀਂ ਨਾਰਮਲ ਪਾਣੀ ਤਾਂ ਨਹੀਂ ਪਿਆ ਕੇ ਪੰਜ ਅੱਠ ਛੇ ਪੰਜ ਅੱਠ ਪੰਜ ਸੱਤ ਫੈਨ ਆਉਂਦੀ ਹੈ, ਫੈਨ ਬਹੁਤ ਜ਼ਿਆਦੀ ਆ।
ਹਾਂ ਠੀਕ ਆ
ਸੀਲ ਸਲੱਗ ਵੈੜ ਹੱਦੋਂ ਜ਼ਿਆਦਾ ਦੋਨੇ ਪਾਸੇ ਬਹਿ ਕੇ ਚੋਂਦੀ ਆ।
ਠੀਕ ਆ।
ਹਾਂਜੀ,
ਕੱਦ ਕਾਠ ਜਿਹੜਾ ਦੋਸਤੋ ਵੱਡਾ ਹੈਗਾ ਤੇ ਤਕਰੀਬਨ ਦੁੱਧ ਹੁਣ ਕਿੰਨਾ ਬਾਈ ਦੱਸਿਆ? ਬਾਰਾਂ ਤੇਰਾਂ ਤੇਰਾਂ ਕਿੱਲੋ ਜਿਹੜਾ ਵੀਰ ਕਹਿੰਦਾ ਵੀ ਦੁੱਧ ਨੈਟ ਆ।
ਤੇ ਤੇਰਾਂ ਕਿਲੋ ਜੀ,
ਆਹ ਥਣਾਂ ਦੀ ਜਿਹੜੀ ਚੈੱਕ ਪਾਸ ਆ ਤੁਸੀਂ ਦੇਖ ਲਓ, ਅਗਲੇ ਥਣਾਂ ਤੋਂ ਵੇਖ ਲਓ, ਅਗਲੇ ਥਾਂ ਆ, ਮਗਰਲੇ ਥਣਾਂ ਵੇਖੋ।
ਭਲਾ ਦੋਨੇ ਪਾਸੇ ਬਹਿ ਜਾਓ ਜੀ।
ਠੀਕ ਹੈ ਜੀ। ਆਹ ਚਵਾ ਲੱਗਾ ਹੈਗਾ ਤਕਰੀਬਨ।
ਠੀਕ ਹੈ। ਤੇ ਥਣ ਥੁਣ ਬਿਲਕੁਲ ਮੁੱਠੀ ਵਾਲਾ ਤੇ ਕੱਦ ਜਿਹੜਾ ਦੋਸਤੋ ਵੱਡੀ ਹਾਈਟ ਦੇ ਵਿੱਚ ਜਿਹੜੀ ਇਹ ਵੈੜ ਆ। ਤੇ ਬੱਚਾ ਕੋ ਕਿਹਾ ਗਿਆ ਵੀਰ ਨੂੰ ਵੀ ਬੱਚਾ ਮਰਿਆ ਹੋਇਆ ਤਕਰੀਬਨ, ਠੀਕ ਆ। ਤੇ ਸੂਆ ਵੀ ਤਕਰੀਬਨ ਵੀਹ ਕੁ ਦਿਨ ਤੱਕ ਆ। ਹਰ ਇੱਕ ਦੀ ਆਪੋ ਆਪਣੀ ਸਮਝ ਆ, ਜਦੋਂ ਬੱਚਾ ਮਰ ਜਾਂਦਾ ਉਦੋਂ ਦੋਸਤੋ ਕਹਿਣ ਤੇ ਜਿਹੜਾ ਹੋਣ ਦੇ ਵਿੱਚ ਥੋੜ੍ਹਾ ਫਰਕ ਹੋ ਜਾਂਦਾ ਚੀਜ਼ ਦਾ। ਵੀਹ ਵੀ ਹੋ ਸਕਦਾ, ਪੱਚੀ ਵੀ ਹੋ ਸਕਦਾ, ਪੰਦਰਾਂ ਵੀ ਆ।
ਨਹੀਂ ਤਾਂ ਨਾ ਤਾਂ ਤੁਹਾਨੂੰ ਪਤਾ ਤੇ ਨਾ ਮੈਨੂੰ ਪਤਾ ਤੇ ਨਾ ਗਾਂ ਵਾਲੇ ਨੂੰ ਪਤਾ ਜੀ।
ਤੇ ਹਾਂ
ਖੜਾਉਣ ਨੂੰ ਤਾਂ ਮੇਰੇ ਕੋਲ ਬੱਚਾ ਵੀ ਹੈਗਾ ਜੀ, ਮੈਂ ਕਹਿ ਦੂੰ ਉਹ ਖੜਿਆ ਬੱਚਾ ਦਾ ਤੇ ਯਕੀਨ ਮੰਨ ਹੀ ਲੈਣਾ, ਨਾਲ ਤੇ ਪੈਸੇ ਜਿੰਨੇ ਮਰਜ਼ੀ ਵੱਟ ਲਾਂ, ਪਰ ਉਹ ਗਲਤ ਕੰਮ ਆਪਾਂ ਨਹੀਂ ਕਰਨਾ ਜੀ।
ਹਾਂ ਹਾਂ, ਬਿਲਕੁਲ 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 ਸਹੀ ਹੈ ਜੀ।
ਹਾਂ,
ਸੋ ਦੋਸਤੋ ਜੋ ਰਿਐਲਿਟੀ ਵਿੱਚ ਹੈਗਾ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਪੇਸ਼ ਆ ਤੁਹਾਡੇ ਸਾਹਮਣੇ। ਤੇ ਹਾਈਟ ਕੱਦ ਵੇਖ ਕੇ ਤੁਸੀਂ ਜਿਹੜਾ ਜੱਜਮੈਂਟ ਕਰ ਲਿਓ। ਹੌਲੀ ਮਾੜਾ ਤੋਰਿਓ ਜੀ।
ਹੌਲੀ ਲੱਗਣ
ਠੀਕ ਆ ਦੋਸਤੋ, ਬਾਕੀ ਦਿਨ ਤੁਹਾਨੂੰ ਦੱਸ ਦਿੱਤੇ ਆ। ਬਾਕੀ ਚੁਆਈ ਜਿਹੜੀ ਆ ਤੇਰਾਂ ਕਿਲੋ ਹੁਣ ਬਿਲਕੁਲ ਜਿਹੜਾ ਦੁੱਧ ਹੈਗਾ, ਠੀਕ ਹੈ। ਤੇ ਠੀਕ ਆ, ਬਾਕੀ ਸਮਾਂ ਜਿਹੜਾ ਹੈਗਾ ਦੋਸਤੋ ਸਾਢੇ ਤਿੰਨ ਦਾ ਜਿਹੜਾ ਹੁਣ ਸਮਾਂ ਹੈਗਾ ਤਕਰੀਬਨ। ਅੱਜ ਇੱਕ ਜਨਵਰੀ ਨਵੇਂ ਸਾਲ ਵਾਲੇ ਦਿਨ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਚੁਆਈ ਆ ਤੁਸੀਂ ਦੋ ਟਾਈਮ ਦੀ ਟਾਈਮ ਟੂ ਟਾਈਮ ਕਰ ਲਓ, ਇੱਕ ਟਾਈਮ ਆਣ ਕੇ ਕਰ ਲਓ, ਠੀਕ ਆ। ਤੇ ਬਾਕੀ ਮੈਂ ਵੀਰ ਦੇ ਨਾਲ ਹਮੇਸ਼ਾ ਹੀ ਗੱਲ ਕਰਦਾ ਹੁੰਦਾ ਜਾਂ ਹੋਰਾਂ ਵੀਰਾਂ ਨਾਲ ਵੀ, ਵੀ ਤਕਰੀਬਨ ਦੁੱਧ ਜਿੰਨਾ ਹੋਵੇ ਥੱਲੇ ਉਨਾ ਹੀ ਦੱਸਿਆ ਜਾਵੇ। ਬਾਕੀ ਜਿੰਨਾ ਦੱਸਿਆ ਉਸ ਨੂੰ ਵੈਰੀਫਾਈ ਤੁਸੀਂ ਕਰਨਾ ਹੁੰਦਾ ਆ ਕੇ ਘਰੇ ਵਿਜ਼ਿਟ ਕਰਕੇ, ਠੀਕ ਹੈ ਜੀ। ਜੇ ਬਾਰਾਂ ਕਿ ਜੇ ਤੇਰਾਂ ਕਿਹਾ ਗਿਆ ਹੈਗਾ ਤੇ ਤੇਰਾਂ ਦਾ ਕੋਈ ਬਾਰਾਂ ਹੋ ਸਕਦਾ, ਤੇਰਾਂ ਦਾ ਕੋਈ ਨੌ ਨਹੀਂ ਹੋਵੇਗਾ, ਠੀਕ ਹੈ ਜੀ। ਉਹ ਤੁਸੀਂ ਆਪਦੀ ਜਿਹੜੀ ਵੈਰੀਫਾਈ ਕਰਕੇ ਹੀ ਪਸ਼ੂ ਖਰੀਦੋ। ਸੋ ਦੋਸਤੋ ਬਿਲਕੁਲ ਤੁਹਾਡੇ ਨਾਲ ਆਪਾਂ ਸਟਾਰਟਿੰਗ ਤੋਂ ਇੱਕ ਗੱਲ ਕੀਤੀ ਸੀ ਵੀ ਮੁਰਗੇ ਵੀ ਜਿਹੜੇ ਵਿਕਾਊ ਹੈਗੇ ਤੇ ਲਾਸਟ ਤੇ ਗੱਡੀ ਵੀ ਦਿਖਾਵਾਂਗੇ। ਤੇ ਮੁਰਗੇ ਵੀ ਜਿਹੜੇ ਹੈਗੇ ਦੋਸਤੋ ਬਿਲਕੁਲ ਤੁਸੀਂ ਵੇਖੋ ਵੀਡੀਓ ਦੇ ਵਿੱਚ, ਕੁਕੜੀਆਂ ਦੇ ਜਿਹੜੇ ਕੁੱਕੜ ਬਿਲਕੁਲ ਰੈਡੀ ਨੇ। ਅੱਗੇ ਅੱਗੇ ਵੀਰ ਤੋਂ ਪੁੱਛਾਂਗੇ ਵੀ ਆਂਡੇ ਅੱਗੇ ਦਿੰਦੇ ਆ ਜਾਂ ਕਿਵੇਂ ਆ। ਸੋ
ਬਾਈ ਸਾਰੀਆਂ ਤਕਰੀਬਨ ਸਾਰੀਆਂ ਹੀ ਆਂਡੇ ਦਿੰਦੀਆਂ ਵਾ, ਕੋਈ ਵਿੱਚੋਂ ਹੋ ਸਕਦਾ ਇੱਕ ਦੋ ਨਾ ਦਿੰਦੀਆਂ ਹੁਣ ਤਾਂ, ਠੀਕ ਆ।
ਠੀਕ ਆ, ਠੀਕ ਆ ਜੀ।
ਤੇ ਵਿੱਚੋਂ ਤਿੰਨ ਕੁ ਮੁਰਗੇ ਆ, ਬਾਕੀ ਸਾਰੀਆਂ ਮੁਰਗੀਆਂ ਹੀ ਆ।
ਤੇ ਕਿੰਨੀ ਸੰਖਿਆ ਹੈਗੀ ਮੁਰਗੀਆਂ ਕਿੰਨੀਆਂ ਨੇ?
ਇਹ ਹੈਗੇ ਤੇਈ ਚੌਵੀ ਹੋਣਗੇ ਜੀ।
ਤੇਈ ਚੌਵੀ ਆ ਟੋਟਲ, ਤੇ ਮੁਰਗੇ ਤਿੰਨ ਨੇ।
ਹਾਂਜੀ, ਟੋਟਲ ਤਿੰਨ ਮੁਰਗੇ ਆ, ਚਾਰ ਹਾਂ ਹੋਣਗੇ, ਇੰਨੇ ਤਾਂ ਹੋਣਗੇ ਜੀ।
ਕੋਈ ਬਾਈਕ ਆਪਾਂ ਬਾਈਕ ਕੁਕੜੀਆਂ ਹੋਣਗੀਆਂ। ਤੇ ਇਹੋ ਹੀ ਆ ਜਾਂ ਇਸ ਤੋਂ ਇਲਾਵਾ ਹੋਰ ਵੀ ਹੈ ਜੀ?
ਇਹੀ ਹੈ ਜੀ ਸਾਨੂੰ।
ਠੀਕ ਆ ਜੀ।
ਹਾਂਜੀ, ਕਿਉਂਕਿ ਮੇਰੇ ਕੋਲ ਤਾਂ ਰੱਖੇ ਤਾਂ ਸੀਗੇ ਪਰਮਾਨੈਂਟ ਹੀ, ਤੇ ਬਾਹਲਾ ਧਿਆਨ ਨਹੀਂ ਦਿੱਤਾ ਜਾਂਦਾ, ਮਗਰੋਂ ਨਾ ਅਵਾਰਾ ਕੁੱਤੇ ਬਹੁਤ ਪੈਣ ਲੱਗ ਪਏ ਆ ਖੇਤਾਂ 'ਚ ਘਰ ਕਰਕੇ।
ਹਾਂਜੀ, ਠੀਕ ਹੈ, ਠੀਕ ਆ ਜੀ,
ਕੱਲ੍ਹ ਇੱਕ ਚੱਕ ਕੇ ਲੈ ਗਏ, ਇੱਕ ਇੱਕ ਦਿਨ ਅੱਗੇ ਲੈ ਗਈ ਚੱਕ ਕੇ, ਤੇ ਫਿਰ ਫਾਇਦਾ ਕੀ, ਪਾਪ ਹੋਈ ਜਾਂਦਾ ਹੋਵੇ।
ਠੀਕ ਆ, ਠੀਕ ਆ, ਠੀਕ ਆ ਆ
ਹਾਂਜੀ, ਆਂਡੇ ਤਕਰੀਬਨ ਸਾਰੀਆਂ ਦਿੰਦੀਆਂ, ਕੋਈ ਵਿਰਲੀ ਵਾਂਝੀ ਭਲਾ ਤਾਂ ਹੋਵੇ ਜਿਹੜੀ ਨਹੀਂ ਦਿੰਦੀ ਗੀ, ਤੇ ਨਹੀਂ ਆਂਡੇ ਸਾਰੀਆਂ ਦਿੰਦੀਆਂ
ਠੀਕ ਆ ਜੀ। ਇਹ ਤਾਂ ਭਾਈ ਮਨਜਿੰਦਰ ਅੱਗੇ ਮੁੱਲ ਦਾ ਕੀ ਕੀਤਾ ਵੀ ਸਾਰਿਆਂ ਦਾ ਸੌਦਾ ਕੋਈ ਮਾਰੇ ਤੇ ਕੋਈ ਪਤਾ ਜਾਂ ਕੋਈ ਇੱਕ ਇੱਕ ਦਾ ਦੋ ਪੀਸ ਦਾ?
ਬਾਈ। ਉਹ ਸਾਢੇ ਚਾਰ ਸੌ ਦੀ ਮੁਰਗੀ ਆ, ਛੇ ਸੌ ਦਾ ਮੁਰਗਾ, ਜੇ ਕੋਈ ਸਾਰੇ ਲਊਗਾ ਤਾਂ ਆਪਾਂ ਮਾਨਤਾਨ ਕਰ ਲਾਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਫੁੱਲ ਮਾਨਤਾਨ ਕਰ ਦਾਂਗੇ, ਥੋੜ੍ਹਾ ਨਹੀਂ।
ਉੱਦਾਂ ਛੇ ਸੌ ਦਾ ਮੁਰਗਾ
ਛੇ ਸੌ ਦਾ ਮੁਰਗਾ ਤੇ ਸਾਢੇ ਚਾਰ ਸੌ ਦੀ ਮੁਰਗੀ ਆ।
ਮੁਰਗੀ ਹੈ।
ਹਾਂ, ਜਿਹੜੀ ਮਰਜ਼ੀ ਫੜ ਲਓ, ਜੇ ਕੋਈ ਸਾਰੇ ਲਊਗਾ ਤੇ ਆਪਾਂ ਮਾਨਤਾਨ ਕਰ ਦਾਂਗੇ।
ਹਾਂ, ਠੀਕ ਆ।
ਹਾਂ,
ਸੋ ਦੋਸਤੋ ਬਿਲਕੁਲ ਤੁਸੀਂ ਅਕਾਊਂਟ ਕਰ ਸਕਦੇ ਜੇ, ਜੇਕਰ ਤੁਸੀਂ ਜੋੜੀ ਲੈਣੀ ਹੈਗੀ ਆ ਇੱਕ ਮੁਰਗਾ ਤੇ ਇੱਕ ਮੁਰਗੀ ਤਕਰੀਬਨ ਹਜ਼ਾਰ ਦੇ ਵਿੱਚ ਤੁਹਾਨੂੰ ਪੈਂਦਾ ਨੀਅਰ ਅਬਾਊਟ।
ਤੇ ਜੇਕਰ ਤੁਸੀਂ ਸਾਰੇ ਪੀਸ ਲੈਂਦੇ ਹੋ, ਤਿੰਨ ਮੁਰਗੀਆਂ ਵਿੱਚ ਬਾਕੀ ਸਾਰੀਆਂ ਕੁਕੜੀਆਂ ਨੇ, ਉਹ ਤੁਸੀਂ ਜਿਹੜਾ ਰੇਟ ਵੀ ਤੁਹਾਡਾ ਘੱਟ ਹੋ ਜਾਊਗਾ ਤੇ ਇੱਕ ਜਿਹੜਾ ਦੋਸਤੋ ਪਰਤੇ ਦੇ ਵਿੱਚ ਹੋ ਜਾਏਗਾ ਤੁਹਾਨੂੰ ਸਾਰਾ, ਜੇਕਰ ਤੁਸੀਂ ਇਹ ਮੁਰਗੀ ਤੇ ਜਿਹੜੇ ਮੁਰਗੇ ਆ ਦੋਸਤੋ ਲੈ ਕੇ ਜਾਂਦੇ ਹੋ। ਠੀਕ ਹੈ ਜੀ, ਇਹ ਜ਼ਰੂਰ ਤੁਸੀਂ ਵੀਰ ਦੇ ਨਾਲ ਕੰਟੈਕਟ ਕਰ ਲਿਓ। ਜਿਹਨੇ ਵੀ ਇੱਕ ਵੀ ਮੁਰਗੀ ਲੈਣੀ ਆ, ਤੁਸੀਂ ਉਸ ਹਿਸਾਬ ਨਾਲ ਵੀ ਗੱਲ ਕਰ ਲਿਓ। ਆਂਡੇ ਦਿੰਦੇ ਨੇ ਤਕਰੀਬਨ, ਜੇਕਰ ਤੁਸੀਂ ਅੱਗੇ ਮੁਰਗੀ ਖਾਨੇ ਦੇ ਵਿੱਚ ਪਾਉਣੇ ਚਾਹੁੰਦੇ ਹੋ ਤੇ ਤੁਸੀਂ ਇਹ ਜਿਹੜੇ ਦੋਸਤੋ ਲੈ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜੋ ਇੱਕ ਮੈਂ ਤੁਹਾਨੂੰ ਗੱਡੀ ਦਿਖਾਊਂਗਾ ਜੀ, ਤੇ Verna ਗੱਡੀ ਹੈ ਦੋਸਤੋ, ਵਿਕਾਊ ਹੈਗੀ ਆ, ਸੇਲ ਦੇ ਲਈ Verna ਗੱਡੀ ਹੈਗੀ ਆ ਤੇ ਪੰਜਾਬ ਨੰਬਰ ਆ ਦੋਸਤੋ। ਠੀਕ ਹੈ ਜੀ, P B zero three U zero five eight two number ਹੈਗਾ। ਤੇ ਕੰਡੀਸ਼ਨ ਮੈਂ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾ ਦਿੰਦਾ ਗੱਡੀ ਦੀ, ਤੇ ਅੰਦਰੋਂ ਵੀ ਜਿਹੜਾ ਦੋਸਤੋ ਤਕਰੀਬਨ ਦਿਖਾ ਦਾਂਗੇ। ਅਲੋਏ ਵੀਲ ਜਿਹੜੇ ਆ ਬਿਲਕੁਲ ਲੱਗੇ, ਤੇ ਮਾਡਲ ਆਪਾਂ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਤੋਂ ਪੁੱਛਣਾ ਕਿ ਕਿਹੜਾ ਮਾਡਲ ਆ। ਤੇ ਹੰਡਾਈ ਵਾਲਿਆਂ ਦੀ ਜਿਹੜੀ ਦੋਸਤੋ Verna ਵੀਰ ਦੇ ਕੋਲ ਗੱਡੀ ਐਸ ਐਕਸ ਜਿਹੜੀ ਆ ਦੋਸਤੋ ਮਾਡਲ ਹੈਗਾ Verna ਐਸ ਐਕਸ। ਠੀਕ ਹੈ, ਠੀਕ ਹੈ ਜੀ, ਆਹ ਦੇਖੋ। ਠੀਕ ਆ, ਆਓ ਬਾਈ ਮਨਜਿੰਦਰ, ਤੇ ਇਹਦੀ ਵਿੱਚ ਕੀ ਡਿਟੇਲ ਆ, ਕਿੰਨਾ ਮਾਡਲ ਹੈਗੀ ਆ?
ਬਾਈ ਨੌ ਮਾਡਲ ਆ ਜੀ, ਪਾਸਿੰਗ ਇਹਦੀ ਹੈਗੀ ਮੈਂ ਦੇਖੀ ਨਹੀਂ ਹਜੇ, ਚੈਪ ਵਾਲੀ ਕਾਪੀ ਹੈ ਜੀ।
ਹੂੰ ਠੀਕ ਆ,
ਠੀਕ ਆ, ਟਾਇਰ ਟੂਰ ਅੱਧੇ ਹੈਗੇ ਮੰਨ ਕੇ ਚਲੋ, ਬਾਕੀ ਗੱਡੀ ਸਾਰੀ ਰੀਨਲ ਪਈ ਆ, ਵਿੱਚੋਂ ਬਹੁਤ ਸਾਫ਼ ਆ ਜੀ, ਕੋਈ ਸਰਵਿਸ ਵਗੈਰਾ ਕੁਝ ਨਹੀਂ।
ਠੀਕ ਆ। ਤੇ ਨੰਬਰ ਆਪਣਾ ਜ਼ੀਰੋ ਤਿੰਨ ਆ ਗਿਆ, ਕਿਹੜੇ ਸ਼ਹਿਰ?
ਇਹ ਮੇਰੇ ਹਿਸਾਬ ਨਾਲ ਸ਼ਾਇਦ ਫਰੀਦਕੋਟ ਆ ਜੀ। ਹਾਂ, ਮੈਨੂੰ ਯਾਦ ਨਹੀਂ ਬਾਹਲਾ ਪੱਕਾ ਨਹੀਂ, ਪੀਬੀ ਤਿੰਨ।
ਫਰੀਦਕੋਟ ਦਾ ਜੀ। ਠੀਕ ਹੈ ਜੀ।
ਹਾਂ, ਤੇ ਇਹ ਆਪਣੀ ਰਿਸ਼ਤੇਦਾਰੀ ਚੋਂ ਹੀ ਆਈ ਆ, ਉਹ ਮੁੰਡੇ ਨੂੰ ਰਾਤ ਦੇ ਵਿੱਚ ਨਵੀਂ ਆ ਗਈ ਸਰਕਾਰ, ਉਹਨਾਂ ਕੋਲ ਦੋ ਸੀਗੀਆਂ ਤੇ ਉਹ ਕਹਿੰਦੇ ਮੈਨੂੰ, ਕਹਿੰਦੇ ਚੱਲ ਵੇਚ ਦੇ, ਉਹ ਇੰਨਾ ਹੈ ਨਹੀਂ ਵੀਡੀਓ ਵੂਡੀਓ ਪਾਉਂਦੇ, ਮੈਂ ਕਿਹਾ ਚੱਲ ਮੈਂ ਵੀਡੀਓ ਪਾ ਦੂੰਗਾ।
ਹੂੰ ਹੂੰ ਜੀ, ਹਾਂ ਬਿਲਕੁਲ ਜੀ,
ਹਾਂ, ਤੇ ਇਸੇ ਕਰਕੇ ਮੈਨੂੰ ਪੰਜ ਚਾਰ ਦਿਨ ਹੋ ਗਏ, ਮੈਂ ਚਲਾਈ ਵੀ ਵਧੀਆ ਚੱਲਦੀ ਗੱਡੀ, ਕੋਈ ਚੱਕਰ ਨਹੀਂ ਗਾ।
ਠੀਕ।
ਬਾਕੀ ਐਵਰੇਜ ਵੀਹ ਇੱਕੀ ਵੀਹ ਇੱਕੀ ਦੀ ਐਵਰੇਜ ਵੀ ਹੈਗੀ ਆ, ਜਮਾ ਓਕੇ ਹੈ, ਜਮਾ ਓਕੇ ਹੈ ਜੀ।
ਇੰਜਨ ਗੇਅਰ ਦੀ ਤੇ ਬਾਕੀ ਸਾਰੇ ਪੰਪ ਪੰਪ ਓਕੇ ਆ ਜੀ। ਠੀਕ ਆ, ਅੰਦਰੋਂ ਆਪਾਂ ਮਾੜਾ ਬਾਰੀ ਖੋਲੇ ਵੀਰ ਜੀ, ਦਿਖਾ ਦਈਏ ਇੰਟੀਰੀਅਰ ਵੀ।
ਜ਼ਿਆਦਾ ਬਾਕੀ ਮੇਰੇ ਮੈਨੂੰ ਵੀ ਨਹੀਂ ਪਤਾ ਵੀ
ਸੋ ਅੰਦਰ ਜਿਹੜੀ ਹੈਗੀ ਦੋਸਤੋ ਇੰਟਰਨਲ ਜਿਹੜੀ ਕੰਡੀਸ਼ਨ ਹੈ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਤੇ ਬਾਕੀ ਜਿਹੜਾ ਚੱਲਦੇ ਹੈਗੇ ਸਟੀਰੀਓ ਸਟੂਡੀਓ ਸਾਰਾ ਜੀ।
ਸਾਰਾ ਬਾਈ A to Z automatic ਹੈ, ਉਹ ਵੀ ਸਾਰਾ ਕੁਝ ਡਿਸਪਲੇ ਹੀ ਜਾਵੇ ਲੱਗੇ ਤੇ ਮੀਟਰ ਮੂਟਰ
ਹਾਂਜੀ ਹਾਂਜੀ, ਠੀਕ ਹੈ। ਏਸੀ ਹੀਟਰ ਬਿਲਕੁਲ ਓਕੇ ਹੈ ਨਾ ਜੀ?
ਜਮਾ ਓਕੇ ਓਕੇ, ਫੁੱਲ ਗਾਰੰਟੀ ਦੀ ਚੀਜ਼ ਦਾ।
ਠੀਕ ਹੈ ਜੀ, ਏਸੀ ਹੀਟਰ ਦੀ ਓਕੇ ਆ ਦੋਸਤੋ।
ਬਾਕੀ ਕੋਈ ਆਊਗਾ ਤਾਂ ਚੈੱਕ ਕਰਕੇ। ਹਾਂਜੀ,
ਤੇ ਕਿੰਨੇ ਕਾ ਜਿਹੜਾ ਮਤਲਬ ਕਿਲੋਮੀਟਰ ਦੇ ਵਿੱਚ ਚੱਲੀ ਹੋ ਸਕਦਾ?
ਇੱਕ ਲੱਖ ਤੇ ਪਝੱਤਰ ਹਜ਼ਾਰ ਚਾਰ ਸੌ ਪਝੱਤਰ ਚੱਲ ਗਈ ਹੈ ਜੀ।
ਠੀਕ ਹੈ ਜੀ, ਆਹ ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਕ ਲੱਖ ਪਝੱਤਰ ਹਜ਼ਾਰ ਚਾਰ ਸੌ ਪਝੱਤਰ। ਠੀਕ ਹੈ ਜੀ, ਇਹਨਾਂ ਰਨ ਕਰ ਲਈ ਆ, ਇੰਨੀ ਜਿਹੜੀ ਦੋਸਤੋ ਚੱਲ ਗਈ ਆ।
ਹਾਂਜੀ,
ਤੇ
ਇਹ ਟੌਪ 'ਚ ਹੀ ਆਉਂਦੀ ਹੈ ਜੀ, ਆ ਡਿਸਪਲੇ ਲੱਗੀ ਹੈ ਇਹਦੇ।
ਹਾਂਜੀ ਹਾਂਜੀ, ਤੇ ਬਿਲਕੁਲ ਸੈਂਟਰ ਲੋਕ ਹੈਗੀ, ਪਾਵਰ ਵਿੰਡੋ। ਠੀਕ ਹੈ ਜੀ, ਪਾਵਰ ਵਿੰਡੋ ਆ, ਸੈਂਟਰ ਲੋਕ ਆ, ਤੇ ਤਕਰੀਬਨ ਚੰਗੀ ਓਵਰਆਲ ਗੱਡੀ ਆ, ਦੋ ਹਜ਼ਾਰ ਨੌ ਜਿਹੜਾ ਮਾਡਲ ਹੈਗਾ ਤੇ ਓਵਰਆਲ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਪੇਂਟ ਬੰਪਰ ਬੰਪਰ ਹੋ ਸਕਦਾ ਥੋੜਾ ਪਤਾ ਹੈ ਨਾ ਜੀ।
ਆ ਮਗਰਲਾ ਹੈਗਾ ਜੀ, ਆਹ ਮਗਰਲਾ ਬੰਪਰ, ਬਾਕੀ ਸਾਰੀ ਰੀਨ ਵਾਲੀ ਗੱਡੀ। ਆਹ ਇਕੱਲਾ ਹੈਗਾ ਵਾ।
ਠੀਕ ਆ, ਠੀਕ ਆ। ਮਰਲਾ ਮਗਰਲਾ ਜਿਹੜਾ ਬੰਪਰ ਆ ਦੋਸਤੋ, ਉਹ ਪੇਂਟ, ਬਾਕੀ ਓਵਰਆਲ ਜਿੰਨੀ ਵੀ ਹੈਗੀ ਆ ਚੈਸੀ ਬਾਡੀ ਬਿਲਕੁਲ ਸਾਫ ਆ, ਨੋ ਨੌਨ ਮਤਲਬ ਕਿ ਨੌਨ ਐਕਸੀਡੈਂਟਲ ਹੀ ਹੈ ਨਾ ਜੀ।
ਹਾਂ ਜੀ,
ਕਿਸੇ ਤਰ੍ਹਾਂ ਦਾ ਕੋਈ ਵੀ ਐਕਸੀਡੈਂਟਲ ਜਿਹੜਾ ਕੇਸ ਨਹੀਂ ਹੈਗਾ ਕਿਸੇ ਪਾਸਿਓਂ, ਤੇ ਜ਼ਰੂਰ ਤੁਸੀਂ ਜਿਹੜਾ ਚੈੱਕ ਕਰ ਸਕਦੇ ਜੀ।
ਲੋਕ ਤੋਂ ਖੁੱਲੂ।
ਠੀਕ ਹੈ ਜੀ। ਅੱਛਾ ਮਨਜਿੰਦਰ ਬਾਈ, ਕਿੰਨੀ ਕੁ ਡਿਮਾਂਡ ਕਰਤੀ ਹੈ ਚਾਹਵਾਨ ਵੀਰਾਂ ਦੇ ਲਈ ਜੇਕਰ ਖਰੀਦਣੀ ਹੋਵੇ ਉਹਨਾਂ ਨੇ?
ਬਾਈ ਇਹਦਾ ਮੁੱਲ ਹੈਗਾ ਦੋ ਪੰਜ ਜੀ, ਬਾਕੀ ਕੋਈ ਗੱਲ ਨਹੀਂ, ਪੰਜ ਲਾ ਦਿਓ, ਪੰਜਾਹ ਲਾ ਦਿਓ, ਜਿੱਦਾਂ ਕਹੋਗੇ।
ਠੀਕ ਆ, ਠੀਕ ਆ ਜੀ, ਬਿਲਕੁਲ।
ਹਾਂ, ਬਾਕੀ ਇਹਦੇ ਵਿੱਚ ਨਾ ਅੰਦਰ ਉਹ ਜਿਹੜਾ ਲਾਈਟਾਂ ਲੂਟਾਂ ਵਾਲਾ ਸਾਰਾ ਏ ਟੂ ਜ਼ੈਡ ਕੰਮ ਹੋਇਆ ਵਾ, ਲਾਈ ਲੂਈ ਲੱਗੇ, ਉਹਨਾਂ ਨੇ ਸ਼ੌਂਕ ਨਾਲ ਰੱਖੀ ਸੀਗੀ।
ਹੂੰ ਹੂੰ
ਹਾਂਜੀ, ਇਹ ਅੰਦਰੋਂ ਲਾਈਟਾਂ ਲੂਟਾਂ ਸਾਰੀਆਂ ਓਕੇ।
ਦੋ ਲੱਖ ਕਿੰਨਾ ਦੱਸਿਆ ਜੀ?
ਦੋ ਪੰਜ ਹੈ ਜੀ।
ਦੋ ਲੱਖ ਪੰਜ ਹਜ਼ਾਰ ਆ ਦੋਸਤੋ, ਇਹ ਤਾਂ ਡਿਮਾਂਡ ਹੋ ਗਈ।
ਹਾਂਜੀ,
ਮੌਕੇ ਤੇ ਬਹਿ ਖਲੋ ਕੇ ਤੁਸੀਂ ਵੀਰ ਦੇ ਘਰ ਵਿਜ਼ਿਟ ਕਰਕੇ ਰੇਟ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਨੇੜਾ ਤੇੜਾ ਹੋਇਆ ਤੁਹਾਡਾ ਸੌਦਾ ਸੌਦਾ ਜਿਹੜਾ ਹੈਗਾ ਦੋਸਤੋ ਫਿੱਟ ਬਹਿ ਜਾਊਗਾ। ਤੇ ਗੱਡੀ ਜਿਹੜੀ ਓਵਰਆਲ ਬਿਲਕੁਲ ਆਪਾਂ ਤੁਹਾਨੂੰ ਦਿਖਾਈ ਆ ਤੇ ਬਿਲਕੁਲ ਰਨ ਕਰ ਲਈ ਹੈ ਦੋਸਤੋ, ਉਹ ਵੀ ਤੁਹਾਨੂੰ ਦਿਖਾਤਾ ਵਿੱਚ ਕਿੰਨੇ ਕਿਲੋਮੀਟਰ ਚੱਲੀ ਆ। ਤੇ ਹੈ ਹੀ ਆ ਬਾਡੀ ਦੀ ਬਿਲਕੁਲ ਸਾਫ਼ ਆ, ਬਿਲਕੁਲ ਵਾਈਟ ਕਲਰ ਦੇ ਵਿੱਚ ਹੈਗਾ ਤੇ ਹੈ ਸਾਫ਼। ਬੋਨਟ ਜਿਹੜਾ ਆਪਾਂ ਚੱਕ ਕੇ ਉਹ ਵੀ ਦਿਖਾ ਦਿੰਦੇ ਹਾਂ ਜੀ।
ਲਾਈ ਲੂਈ ਲੱਗੀ ਹੋਈ।
ਹਾਂਜੀ, ਬੈਟਰੀ ਪ੍ਰੋਪਰ ਦਿਖਾ ਦਿੰਦੇ ਆ ਕਿਹੜੀ ਬੈਟਰੀ ਵਿੱਚ ਰੱਖੀ ਹੋਈ ਆ। ਠੀਕ ਹੈ ਜੀ। ਤੇ ਆਹ ਦੇਖੋ ਜੀ, ਐਮਰੋਨ ਦੀ ਜਿਹੜੀ ਬੈਟਰੀ ਆ ਜੀ, ਤੇ ਬੈਟਰੀ ਹੈਲਥ ਵਧੀਆ ਬਾਈ ਜੀ, ਸਟਾਰਟਿੰਗ ਵਧੀਆ, ਸੈਲਫ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਬਈ।
ਠੀਕ ਆ,
ਜੇ ਮਾੜੀ ਹੋਊ ਤਾਂ ਮਾੜੀ ਕਵਾਂਗੇ, ਜੇ ਚੰਗੀ ਹੋਊ ਤਾਂ ਚੰਗੀ ਕਵਾਂਗੇ।
ਠੀਕ ਹੈ ਜੀ।
ਹਾਂਜੀ,
ਨੋ ਲੀਕੇਜ, ਕਿਸੇ ਤਰ੍ਹਾਂ ਦੀ ਕੋਈ ਲੀਕੇਜ ਵਗੈਰਾ ਜਿਹੜੀ ਨਹੀਂ ਹੈਗੀ, ਕਿਸੇ ਵਪਾਰੀ ਦੇ ਕੋਲ ਨਹੀਂ ਹੈਗੀ ਵੀ ਕੋਈ ਬਾਹਲੀ ਲਿਸ਼ਕਾਈ ਪਈ ਆ, ਤੇ ਆਮ ਘਰੇਲੂ ਵੀਰਾਂ ਦੇ ਕੋਲ ਸੀ। ਸੋ ਬਾਈ ਦੇ ਕੋਲ ਉਹਨਾਂ ਨੇ ਡੱਕੀ ਆ ਵੀ ਚਲੋ ਵੀਡੀਓ ਦੇ ਵਿੱਚ ਇੱਕ ਵਾਰੀ ਜ਼ਰੂਰ ਦਿਖਾ ਦਿਓ। ਤੇ
ਬਾਕੀ ਆਪਾਂ ਬਾਈ ਧੋਤੀ ਧੂਤੀ ਨਹੀਂ ਗੀ ਜੇ ਆਪਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਜੇ ਕੋਈ ਬੰਦਾ ਬਾਈ ਆਊਗਾ ਤੇ ਆਪਾਂ ਡੈਕ ਤੇ ਜਾ ਕੇ ਪਹਿਲਾਂ ਸਾਫ਼ ਕਰਕੇ ਉਹਨੂੰ ਫੇਰ ਦਿਖਾਵਾਂਗੇ, ਸਫਾਈ ਕਰਾ ਕੇ ਦੀ ਪੂਰੀ।
ਹਾਂ ਹੂੰ ਹੂੰ ਸੋ ਬਿਲਕੁਲ ਨਜ਼ਦੀਕੀ ਦੇ ਕੋਈ ਜਿਹੜਾ ਤੁਸੀਂ ਜ਼ਰੂਰ ਦੇਖੋ।
ਹਾਂਜੀ,
ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਲੀਕੇਜ ਨਹੀਂ ਕਿਤੇ ਮੈਨੂੰ ਦਿਸ ਰਹੀਗੀ। ਬਾਕੀ ਤੁਸੀਂ ਜਿਹੜਾ ਹੈਗਾ ਆਪਣਾ ਮਕੈਨਿਕ ਕਿਸੇ ਤਰ੍ਹਾਂ ਦਾ ਵੀ ਵੀਰ ਜਿਹੜਾ ਹੈਗਾ ਐਕਸਪਰਟ ਹੈਗਾ, ਖਾਸ ਤੌਰ ਤੇ ਇੰਜਣ ਦਾ, ਓਨਲੀ ਫੋਰ ਗੱਡੀਆਂ ਦਾ, ਠੀਕ ਹੈ ਜੀ, ਕਾਰ ਵਗੈਰਾ ਦਾ, ਤੁਸੀਂ ਲੈ ਕੇ ਆਓ ਨਾਲ ਉਹਨੂੰ ਜ਼ਰੂਰ ਇੰਜਣ ਦੀ ਜਿਹੜੀ ਆ ਬਿਲਕੁਲ ਤਸੱਲੀ ਕਰ ਸਕਦੇ ਹੋ ਚਲਾ ਕੇ। ਠੀਕ ਹੈ ਜੀ। ਕਿਸੇ ਬਲੋ ਬਲਾ ਮਾਰਦਾ ਹੋਵੇ ਜਾਂ ਕੁਛ ਵੀ ਆ, ਉਹ ਤਸੱਲੀ ਤੁਸੀਂ ਕਰ ਲਿਓ। ਦੋ ਲੱਖ ਪੰਜ ਹਜ਼ਾਰ ਡਿਮਾਂਡ ਹੈਗੀ ਹੈ ਵੀਰ ਨੇ ਕਰੀ ਆ। ਤੇ ਠੀਕ ਹੈ, ਇੱਕ ਵਾਰ ਸਟਾਰਟ ਕਰਿਓ ਵੀਰੇ, ਸੈਲਫ ਮਾਰ ਕੇ ਸਟਾਰਟ ਕਰ ਦਿਓ। ਠੀਕ ਹੈ ਜੀ। ਇੱਦਾਂ ਦੀ ਸਟਾਰਟਿੰਗ ਆ, ਇੰਜਣ ਦੀ ਵਾਇਸ ਜਿਹੜੀ ਹੈਗੀ ਆ ਬਿਲਕੁਲ ਤੁਸੀਂ ਚੈੱਕ ਕਰ ਸਕਦੇ ਜੀ। ਤੇ
ਡੀਜ਼ਲ।
ਠੀਕ ਹੈ ਜੀ।
ਹਾਂਜੀ।
ਇਹ ਡੀਜ਼ਲ ਹੈਗੀ ਹੈ ਦੋਸਤੋ, ਹੈ ਡੀਜ਼ਲ ਆ ਤੇ C R D I ਤੇ। ਠੀਕ ਹੈ ਬਾਈ ਮਨਜਿੰਦਰ, ਤੇ ਮੋਬਾਈਲ ਨੰਬਰ ਇੱਕ ਆਪਣੇ ਜ਼ਰੂਰ ਦੱਸ ਦਈਏ।
ਓਕੇ ਬਾਈ। ਅਠਾਨਵੇਂ ਇੱਕ ਸੌ ਤਰਤਾਲੀ ਜੀ ਚਾਲੀ ਚਾਲੀ ਤਿੰਨ।
ਹਾਂਜੀ, ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਮਨਜਿੰਦਰ, ਪਿੰਡ ਚੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਹੈਗਾ। ਤੇ ਵੀਰ ਦੇ ਕੋਲ ਐਨੀਮਲ ਵੀ ਦਿਖਾਏ ਆ, ਮੁਰਗੀਆਂ ਕੁਝ ਸੀਗੀਆਂ ਵਿਕਾਊ, ਤੇ ਇੱਕ ਜਿਹੜੀ ਗੱਡੀ ਹੈਗੀ ਆ ਦੋਸਤੋ Verna ਦੇ ਵਿੱਚ, ਇਹ ਵੀ ਸੇਲ ਆ। ਠੀਕ ਆ, ਤੁਸੀਂ ਜਿਹੜਾ ਜ਼ਰੂਰ ਖਰੀਦ ਸਕਦੇ ਹੋ ਚਾਹਵਾਨ ਵੀਰ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।